ਹੈਲੋ।
ਹਾਂ, ਤੁਸੀਂ, ਮੈਂ ਹਰਨੇਕ ਬੋਲਦਾ।
ਹਾਂਜੀ ਹਾਂਜੀ, ਹਰਨੇਕ ਸਿੰਘ ਜੀ।
ਰੇਡੀਓ ਤੋਂ। ਚਲੋ ਜੀ ਵਾਲੀ ਗੱਲ ਤਾਂ ਜਿਹੜੀ ਭਾਸ਼ਾ ਵਰਤਣੀ ਆ ਉੱਤੇ ਰਹੋ ਤੁਸੀਂ ਏਦਾਂ, ਬਾਕੀ ਅਵਾ ਤਵਾ ਵਾਲੀ ਗੱਲ ਨਾ ਕਰਿਓ। ਜੀ ਵਾਲੀ, ਜੀ ਦੀ ਮੈਂ ਕੋਈ ਆਸ ਨਹੀਂ ਰੱਖਦਾ।
ਹਾਂ, ਆਹ ਗੱਲ ਸਿਆਣੀ ਹੈ।
ਹਾਂ, ਓਕੇ, ਕੋਈ ਡਰਾਮਾ ਕਰਨ ਦੀ ਲੋੜ ਨਹੀਂ ਹੈਗੀ। ਪਤਾ ਆ ਕੋਈ ਅਸੀਂ ਕਿੱਦਾਂ ਦੀ ਭਾਸ਼ਾ ਸੁਣਦੇ ਆ ਤੁਹਾਡੇ ਕੋਲੋਂ। ਹੁਣ ਜਿਹੜੀ ਗੱਲ ਕਰਨੀ ਆ ਉਹਦੇ ਵਿੱਚ 2 ਮਿੰਟ ਟਾਈਮ ਤੁਹਾਡਾ ਹੋਣਾ ਤਾਂ 2 ਮਿੰਟ ਮੈਂ ਬੋਲਣਾ।
ਬਿਲਕੁਲ, ਸਵਾਲ ਕਰਾਂਗੇ, ਇੱਕ ਮੈਂ ਸਵਾਲ ਕਰ ਦੂੰਗਾ ਮੈਨੂੰ ਮੇਰੇ ਸਵਾਲ ਦਾ ਜਵਾਬ ਦੇ।
ਤੇ ਜਦੋਂ ਮੈਂ ਗੱਲ ਕਰਨੀ ਆ ਉਦੋਂ ਵਿੱਚ ਨਹੀਂ ਬੋਲਣਾ।
ਉਹ ਤਾਂ ਤੂੰ ਮੈਨੂੰ ਪਤਾ ਕੱਟ ਕੱਟ ਚਲਾ ਦੇਣਾ।
ਕੱਟ ਤਾਂ ਮੈਂ ਕਿਹਾ ਮੈਂ ਕੱਟੂੰਗਾ ਫੋਨ ਉਦੋਂ ਜਦੋਂ ਪਸ਼ੂਆਂ ਦੇ ਸਿੰਗ ਮਾਰਿਆ ਕਿਸੇ ਨੇ।
ਕਰ ਤੂੰ।
ਮੇਰੀ ਗੱਲ 'ਚ ਤੈਂ ਨਹੀਂ ਬੋਲਣਾ ਤੇ ਤੇਰੀ 'ਚ ਮੈਂ ਨਹੀਂ ਬੋਲਣਾ। ਸਵਾਲ ਕਰੀਂ ਤੇ ਜਵਾਬ ਲੈ ਲਾ ਆਪਣੇ।
ਮੈਂ ਤੈਨੂੰ ਪਸ਼ੂ ਕਿਹਾ?
ਮੈਂ ਜਦੋਂ ਕੋਈ ਸਿੰਗ ਮਾਰਦਾ ਮੈਨੂੰ ਕਹਿਣਾ ਪੈਂਦਾ ਨਾ। ਮੈਂ ਉਦਣ ਵਾਲੀ ਡਾਂਗ ਵਾਲੀ ਗੱਲ ਤੇਰੀ ਕਰਨੀ ਆ।
ਮੈਂ ਤੈਨੂੰ ਕਦੋਂ ਪਸ਼ੂ ਕਿਹਾ?
ਨਹੀਂ, ਤੈਂ ਉਦਣ ਕਿਹਾ ਨਾ ਵੀ ਡਾਂਗ ਸਾਡੇ ਕੋਲ ਹੀ ਆ।
ਤੂੰ ਕੋਲ ਹੀ ਆਉਣ ਵੀ ਕੋਲ ਹੀ।
ਹਾਂ, ਉਹਦੇ ਬਾਰੇ ਆਪਾਂ ਪਹਿਲਾਂ ਹੁਣ ਇਦਾਂ ਕਰ ਲੈ, 2 ਮਿੰਟ ਤੇਰੇ ਆਪਣੀ ਕਰ ਜਿਹੜੀ ਗੱਲ ਕਰਨੀ, ਉਹ ਤੋਂ ਬਾਅਦ ਮੈਂ ਤੈਨੂੰ ਜਵਾਬ ਦਊਂਗਾ।
ਮੈਂ ਤੈਨੂੰ ਸਵਾਲ ਕਰਨਾ ਵਾ, ਤੂੰ ਜਵਾਬ ਦੇ ਸਵਾਲ ਦਾ। ਮੇਰਾ ਸਵਾਲ ਪਹਿਲਾਂ ਤੈਨੂੰ ਇਹ ਆ ਵੀ ਤੂੰ ਹੁਣ ਰਣਜੀਤ ਸਿੰਘ ਢੱਡਰੀਆਂ ਵਾਲਾ ਜਿਹੜਾ ਅਕਾਲ ਤਖਤ ਸਾਹਿਬ ਪੇਸ਼ ਹੋਇਆ, ਤੂੰ ਉਹਨੂੰ ਡਿਫੈਂਡ ਕਰਦਾ, ਉਹਨੂੰ ਸਹੀ ਗਿਣਦਾ? ਪਹਿਲਾ ਸਵਾਲ ਮੇਰਾ ਇਹ। ਅਗਲੀ ਗੱਲ, ਜੇ ਉਹਨੂੰ ਸਹੀ ਗਿਣਦਾ ਤੇ ਫਿਰ ਤੂੰ ਜਿਹੜੀਆਂ ਪਹਿਲਾਂ ਸਟੇਟਮੈਂਟਾਂ ਦਿੱਤੀਆਂ ਸੀ ਅਕਾਲ ਤਖਤ ਸਾਹਿਬ ਬਾਰੇ, ਜੋ ਕੁਝ ਵੀ ਤੂੰ ਬੋਲਿਆ ਕਿ ਇਹ ਮਰੀ ਆ, ਇਹਨੂੰ ਮਨਾਂ ਚੋਂ ਹਟਾਉਣਾ ਪੈਣਾ, ਜੋ ਕੁਝ ਵੀ ਤੂੰ ਬੋਲਿਆ ਤੈਨੂੰ ਪਤਾ ਹੀ ਸਾਰੀ, ਜੋ ਤੂੰ ਗੱਲਾਂ ਬਾਤਾਂ ਕੀਤੀਆਂ ਸੀ ਆਪਣੇ ਚੈਨਲ ਦੇ ਉੱਤੇ, ਫਿਰ ਤੂੰ ਉਹਨਾਂ ਗੱਲਾਂ ਦੇ ਬਾਰੇ ਤੇਰਾ ਸਟੈਂਡ ਕੀ ਹੈ ਵੀ ਤੂੰ ਉਹ ਗੱਲਾਂ ਵਾਪਸ ਲਵੇਂਗਾ ਆਪਣੀਆਂ? ਜੋ ਸਟੇਟਮੈਂਟਾਂ ਤੂੰ ਹੁਣ ਤੱਕ ਸ਼੍ਰੀ ਅਕਾਲ ਤਖਤ ਸਾਹਿਬ ਬਾਰੇ, ਪਵਿੱਤਰ ਸਰੋਵਰਾਂ ਬਾਰੇ ਦਿੱਤੀਆਂ, ਤੂੰ ਉਹਨਾਂ ਗੱਲਾਂ ਤੋਂ ਆਪਣੀਆਂ ਤੋਂ ਬੈਕ ਸਟੈਪ ਜਾਏਗਾ ਕਿ ਜਾਂ ਉਹਨਾਂ ਗੱਲਾਂ ਤੇ ਖੜਾ? ਜੇ ਤੂੰ ਉਹਨਾਂ ਗੱਲਾਂ ਤੇ ਖੜਾ ਤੇ ਫਿਰ ਰਣਜੀਤ ਸਿੰਘ ਢੱਡਰੀਆਂ ਵਾਲੇ ਨੂੰ ਸਪੋਰਟ ਕਿਹੜੇ ਮੂੰਹ ਨਾਲ ਕਰਦਾ, ਜੇਕਰ ਤੂੰ ਇਹ ਕਹਿਣਾ ਕਿ ਉਹ ਸ਼੍ਰੀ ਅਕਾਲ ਤਖਤ ਸਾਹਿਬ ਤੇ ਪੇਸ਼ ਹੋ ਕੇ ਮਾਫੀ ਮੰਗਿਆ? ਤੀਜੀ ਗੱਲ, ਤੂੰ ਉਧਰ ਫੋਨ ਤੇ ਗੱਲ ਕਰਦੇ ਉਹਨੇ ਗੱਲ ਕਹੀ ਸੀਗੀ ਕਿ ਤੁਹਾਨੂੰ ਕੀ ਪਤਾ ਉਹ ਨਹੀਂ ਪੇਸ਼ ਹੋਇਆ ਕਿ ਕੀ ਹੋਇਆ। ਮਤਲਬ ਇਹਦਾ ਕੀ ਕਰੀਏ ਵੀ ਉਹ ਸਿਰਫ ਡਰਾਮਾ ਵਾ ਸ਼੍ਰੀ ਅਕਾਲ ਤਖਤ ਸਾਹਿਬ ਤੇ ਪੇਸ਼ ਹੋਣ ਦਾ? ਕੀ ਇਹਦੇ ਕਰਕੇ ਵੀ ਹੁਣ ਉਹਦੇ, ਮੈਂ ਤਾਂ ਅਖਾੜੇ ਕਹਿੰਦਾ ਹੁੰਦਾ ਵੀ ਬੰਦ ਹੋ ਗਏ, ਹੁਣ ਲੱਗਦੇ ਨਹੀਂ, ਸਿਰਫ ਆਪਣੇ ਉਹ ਪ੍ਰੋਗਰਾਮ ਚਾਲੂ ਕਰਾਉਣ ਦੇ ਵਾਸਤੇ ਸਿਰਫ ਇੱਕ ਢਕਵਾ ਗਿਆ ਕਿ ਜਾਂ ਸੱਚਮੁੱਚ ਮਨੋਂ ਪੇਸ਼ ਹੋਇਆ, ਦਿਲੋਂ ਪੇਸ਼ ਹੋਇਆ? ਪਰ ਉਹਦੀਆਂ ਸਟੇਟਮੈਂਟਾਂ ਦੱਸਦੀਆਂ ਵੀ ਉਹ ਦਿਲੋਂ ਪੇਸ਼ ਨਹੀਂ ਹੋਇਆ। ਉਹਦੇ ਵੱਲੋਂ ਬਾਹਰ ਆ ਕੇ ਦਿੱਤੀਆਂ ਸਟੇਟਮੈਂਟਾਂ ਦੱਸਦੀਆਂ ਕਿ ਉਹ ਮਨੋਂ ਪੇਸ਼ ਨਹੀਂ ਹੋਇਆ। ਉਹਦਾ ਇਹ ਕਹਿਣਾ ਕਿ ਮੈਨੂੰ ਬੁਲਾਵਾ ਆਇਆ, ਉਹਦਾ ਇਹ ਕਹਿਣਾ ਵੀ ਮੈਨੂੰ ਜਿਹੜੀਆਂ ਮੈਂ ਗਲਤੀਆਂ ਕੀਤੀਆਂ ਜਾਂ ਨਹੀਂ ਕੀਤੀਆਂ ਉਹਦੀ ਮਾਫੀ ਮੰਗਦਾ, ਪਰ ਕਿਹੜੀਆਂ ਗਲਤੀਆਂ ਦੀ ਮਾਫੀ ਮੰਗਦਾ ਉਹ ਉਹਨੇ ਸਪਸ਼ਟ ਨਹੀਂ ਕੀਤਾ। ਕਿ ਉਹਨੇ ਜੋ ਸ਼ਹੀਦਾਂ ਦੇ ਬਾਰੇ ਬੋਲਿਆ, ਕਿ ਜੋ ਉਹਨੇ ਗੁਰੂ ਸਾਹਿਬਾਨਾਂ ਦੇ ਭੋਰਿਆਂ ਬਾਰੇ ਬੋਲਿਆ, ਸਰੋਵਰਾਂ ਬਾਰੇ ਬੋਲਿਆ, ਸ਼ਹੀਦਾਂ ਬਾਰੇ ਬੋਲਿਆ, ਕਿ ਉਹ ਉਹਨਾਂ ਗਲਤੀਆਂ ਦੀ ਮਾਫੀ ਮੰਗਦਾ ਕਿ ਜਾਂ ਉਹਦਾ ਜਿਹੜਾ ਨਿੱਜੀ ਟਕਸਾਲ ਦੇ ਨਾਲ ਵਿਵਾਦ ਸੀ ਉਹਦੀਆਂ ਮਾਫੀਆਂ ਮੰਗਦਾ? ਇਹ ਤਾਂ ਗੱਲ ਹੋਈ।
ਬਸ ਬਸ ਕਰੋ, 2 ਮਿੰਟ, 2 ਮਿੰਟ, 2 ਮਿੰਟ ਹੋ ਗਿਆ ਜੀ।
ਨਹੀਂ, ਏਦਾਂ ਵੇਖ, ਮੈਂ ਤੇਰਾ ਬੱਚਾ ਤਾਂ ਹੈ ਨਾ, ਮੈਂ ਕਿਹਾ ਹੁਣ ਸਵਾਲ ਤਾਂ ਲੈ ਨਾ ਸਾਰੇ, ਤੇ ਤੂੰ ਇੱਕ ਸਵਾਲ ਦਾ ਜਵਾਬ ਤਾਂ ਦੇਣਾ ਨਹੀਂ ਤੂੰ।
ਦੇਖ ਫਿਰ ਆ ਐਸ ਹੁਣ ਇੱਕ ਮਿੰਟ, ਮੈਂ ਹੁਣ ਜਵਾਬ ਦੇਣ ਲੱਗਾ ਨਾ, ਤੇਰੇ 2 ਮਿੰਟ ਹੋ ਗਏ, ਹੁਣ ਮੇਰੇ ਤੋਂ ਜਵਾਬ ਸੁਣ, 2 ਮਿੰਟ ਮੇਰੇ ਲਈ ਆ।
ਹਾਂ ਹਾਂ, ਦੇ ਜਵਾਬ।
ਹੁਣ 2 ਮਿੰਟ, 2 ਮਿੰਟ, ਹੁਣ ਮੈਂ ਸਟਾਪ ਵਾਚ ਲਾਈ ਹੋਈ ਸੀ, ਹੁਣ ਮੈਂ ਆਪਣੇ ਲਈ ਸਟਾਪ ਵਾਚ ਲਾ ਦੇਣੀ ਆ। ਮੈਂ ਇਹਨਾਂ ਗੱਲਾਂ ਦੇ ਜਵਾਬ 2 ਮਿੰਟਾਂ 'ਚ ਦਊਂਗਾ, ਉਸ ਤੋਂ ਬਾਅਦ ਫਿਰ 2 ਮਿੰਟ ਤੈਂ ਬੋਲਣਾ।
ਹਾਂ, ਬਿਲਕੁਲ ਬਿਲਕੁਲ।
ਠੀਕ ਹੈ, ਓਕੇ। ਜਿਹੜੀ ਢੱਡਰੀਆਂ ਵਾਲਿਆਂ ਬਾਰੇ ਗੱਲ ਆ, ਸਾਡਾ ਇੰਨਾ ਰਿਸ਼ਤਾ ਆ ਉਹਨਾਂ ਨਾਲ, ਸਾਨੂੰ ਉਹਨਾਂ ਤੇ ਭਰੋਸਾ ਆ ਤੇ ਉਹਨਾਂ ਦਾ ਪਿਆਰ ਆ ਗੁਰੂ ਗ੍ਰੰਥ ਸਾਹਿਬ ਦੇ ਨਾਲ, ਦਸਾਂ ਪਾਤਸ਼ਾਹੀਆਂ ਨਾਲ। ਉਹ ਜਿਹੜਾ ਵੀ ਕੰਮ ਕਰਦੇ ਆ ਗੁਰੂ ਸਾਹਿਬ ਦੇ ਪਿਆਰ 'ਚ ਕਰਦੇ ਆ, ਜਿਹੜਾ ਵੀ ਉਹ ਫੈਸਲਾ ਲੈਣਗੇ ਅਸੀਂ ਉਹਨਾਂ ਦੇ ਨਾਲ ਉਹਦਾ ਸਤਿਕਾਰ ਕਰਦੇ ਆ। ਅਸੀਂ ਆਪਣੇ ਆਪ ਨੂੰ ਕਦੇ ਵੀ ਇਸ ਪੋਜੀਸ਼ਨ 'ਚ ਨਹੀਂ ਖੜਾ ਕਰਦੇ ਵੀ ਅਸੀਂ ਕੋਈ ਟਿੱਪਣੀ ਕਰੀਏ, ਅਸੀਂ ਉਹਨਾਂ ਨੂੰ ਗਾਈਡ ਕਰੀਏ। ਅਸੀਂ ਤਾਂ ਇਦਾਂ ਰੱਖਿਆ ਵੀ ਜਾਂ ਉਹਨਾਂ ਤੇ ਭਰੋਸਾ ਕਰਨਾ ਜਾਂ ਨਹੀਂ ਕਰਨਾ। ਸਾਰੀ ਗੱਲ ਇਹਦੇ ਵਿੱਚ ਆ, ਬਾਕੀ ਗੱਲਾਂ ਉਹ ਆਪ ਜਵਾਬ ਦੇ ਸਕਦੇ ਆ। ਹਾਂ, ਮੇਰਾ ਤੈਨੂੰ ਇੱਕ ਸਵਾਲ ਆ, ਜਿਹੜੀ ਤੈਂ ਉਦਣ ਗੱਲ ਕਹੀ ਸੀ ਵੀ ਡਾਂਗ ਸਾਡੇ ਕੋਲ ਹੀ ਆ, ਹੁਣ ਵੀ ਕਹੀ ਆ, ਕੀ ਪਰਮਜੀਤ ਅਕਾਲੀ ਤੈਨੂੰ ਪਤਾ ਆ ਵੀ ਜਿਹੜਾ ਕਾਨੂੰਨ ਆ ਇੰਡੀਆ ਦੇ ਵਿੱਚ, ਜੇ ਪੁਲਿਸ ਇਦਾਂ ਡਾਂਗ ਚੱਕਣੇ ਵਾਲੇ ਬੰਦੇ ਨਾਲ ਆ ਕੇ ਕਾਨੂੰਨੀ ਤੌਰ ਤੇ ਨਿਬੜੇ ਤਾਂ ਕੀ ਕੀ ਕਰਦੀ ਆ, ਉਹ ਡਾਂਗ ਨੂੰ ਕਿੱਥੇ ਕਿੱਥੇ ਵਰਤਦੀ ਆ? ਕੀ ਤੈਨੂੰ ਯਾਦ ਨਹੀਂ ਸੀ ਗਿੱਲ ਨੇ ਕੀ ਕੀ ਕੀਤਾ? ਕੀ ਤੈਨੂੰ ਪਤਾ ਨਹੀਂ ਵੀ ਭਿੰਡਰਾਂ ਵਾਲੇ ਨੇ ਇਦਾਂ ਦੀਆਂ ਸਟੇਟਮੈਂਟਾਂ ਦਿੱਤੀਆਂ ਸੀ ਤੇ ਉਹ ਅੱਜ ਉਹਦੇ ਮੁੰਡੇ ਕਿੱਦਾਂ ਬੀਬੇ ਪੁੱਤ ਬਣ ਕੇ ਬੈਠੇ ਆ, ਜਸਵੀਰ ਸਿੰਘ ਰੋਡੇ ਕਿੱਦਾਂ ਪੁਲਿਸ ਦਾ ਦਲਾਲ ਬਣ ਕੇ ਬੈਠਾ ਆ? ਕੀ ਤੂੰ ਦੇਖਿਆ ਨਹੀਂ ਜਿਹਨੇ ਜਿਹਨੇ ਵੀ ਡਾਂਗ ਚੱਕਣ ਦੀ ਗੱਲ ਕੀਤੀ ਆ ਉਹਦਾ ਬਣਿਆ ਕੀ ਆ? ਔਰ ਤੁਸੀਂ ਕਿਹੜੀ ਸਪੋਰਟ ਆ, ਕਿਹੜੀ ਉਹ ਏਜੰਸੀ ਆ ਜਿਹੜੀ ਤੁਹਾਨੂੰ ਨਿਹੰਗਾਂ ਨੂੰ, ਤੁਹਾਡੇ ਵਰਗੇ ਇਦਾਂ ਦੇ ਲੋਕਾਂ ਨੂੰ ਅਵਾਰਾ ਇਦਾਂ ਫਿਰਨੇ ਦੀ ਖੁੱਲ੍ਹ ਦੇ ਰਹੀ ਆ, ਤੁਹਾਡੇ ਤੇ ਕੋਈ ਕਾਨੂੰਨ ਨਹੀਂ ਲਾ ਰਹੀ? ਆਮ 2 ਮਿੰਟ, 2 ਮਿੰਟ ਮੇਰੇ ਆ, ਬੋਲਣਾ ਨਹੀਂ, ਬੋਲਣਾ ਨਹੀਂ, ਬੋਲਣਾ ਨਹੀਂ, ਨਹੀਂ ਤਾਂ ਮੈਂ ਪਸ਼ੂ ਕਹਿਣਾ ਤੈਨੂੰ।
ਭਾਸ਼ਾ ਦਾ ਕੰਟਰੋਲ ਰੱਖ। ਮੈਂ ਤੈਨੂੰ ਪਹਿਲਾਂ ਕਿਹਾ ਸੀ, ਪਰ ਮੈਂ ਤੈਨੂੰ ਕਿਹਾ ਸੀ ਭਾਸ਼ਾ ਦਾ ਕੰਟਰੋਲ ਰੱਖ।
ਦੇਖ ਦੇਖ,
ਮੈਂ ਤੈਨੂੰ ਫਿਰ ਕਹਿੰਦਾ ਭਾਸ਼ਾ ਦਾ ਕੰਟਰੋਲ ਰੱਖ।
ਅਜੇ 30 ਸੈਕਿੰਡ, 30 ਸੈਕਿੰਡ ਮੇਰੇ ਰਹਿੰਦੇ ਆ।
ਕਰ ਕਰ ਗੱਲ ਕਰ।
ਬਾਰ-ਬਾਰ ਮੈਨੂੰ ਯਾਦ ਆਉਂਦਾ ਜਦੋਂ ਅਸੀਂ ਕਹਿੰਦੇ ਆ ਨਾ ਅਕਾਲ ਤਖਤ ਤੇ ਅਟੈਕ ਕੀਤਾ, ਮੈਨੂੰ ਲੱਗਦਾ ਉਹਦਾ ਕਾਰਨ ਇਹ ਸੀ ਜੇ ਅੱਜ ਤੂੰ ਹੀ ਜਾ ਕੇ ਅਕਾਲ ਤਖਤ ਤੇ ਬਹਿ ਕੇ ਹਾਂ ਗੱਲ ਕਹੇ ਨਾ ਵੀ ਆ ਜਾਓ ਨੌਜਵਾਨੋ, ਆਪਾਂ ਇੰਨੇ ਹਜ਼ਾਰ ਹਿੰਦੂ ਵੱਢਣਾ, ਆਪਾਂ ਕੋਲ ਹਥਿਆਰ ਲੈ ਕੇ ਆਓ, ਤਾਂ ਫੇਰ ਸ਼ਾਇਦ ਉਹੀ ਨੁਕਸਾਨ ਹੋਵੇ। ਇੰਨਾ ਨੁਕਸਾਨ ਕਰਾ ਕੇ ਤੁਹਾਨੂੰ ਸ਼ਰਮ ਨਾ ਆਈ? ਚਲ ਮੇਰੇ 2 ਮਿੰਟ ਹੋ ਗਏ, ਹੁਣ ਜਵਾਬ ਦੇ।
ਟਾਈਮ ਹੋ ਗਿਆ ਤੇਰਾ। ਤੂੰ ਜਵਾਬ ਦਿੱਤਾ ਵੀ ਗੱਲਾਂ ਦਾ ਜਿਹੜਾ ਮੈਂ ਤੈਨੂੰ ਸਵਾਲ ਕੀਤੇ ਸੀ, ਜਵਾਬ ਦਿੱਤਾ ਵੀ ਗੱਲਾਂ ਦਾ? ਫਿਰ ਮੈਂ ਤੈਨੂੰ ਜਵਾਬ ਦਵਾਂ ਨਾ, ਪਹਿਲਾਂ ਮੇਰੀ ਗੱਲ ਦਾ ਜਵਾਬ ਦੇ ਕਿ ਤੂੰ ਜਿਸ ਅਕਾਲ ਤਖਤ ਸਾਹਿਬ ਨੂੰ ਕਹਿੰਦਾ ਸੀ ਵੀ ਇਹ ਮੜੀ ਢਾਉਣੀ ਪੈਣੀ ਆ, ਅੱਜ ਉਸੇ ਤਖਤ ਸਾਹਿਬ ਨੇ, ਅਕਾਲ ਤਖਤ ਸਾਹਿਬ ਨੇ ਉਹ ਖੜ ਕੇ ਢੱਡਰੀਆਂ ਵਾਲਾ ਮਾਫੀ ਮੰਗ ਰਿਹਾ। ਹੁਣ ਤੇਰਾ ਉੱਥੇ ਕੀ ਸਟੈਂਡ ਆ? ਤੂੰ ਆਪੇ ਤਾਂ ਕਹਿੰਦਾ ਵੀ ਅਸੀਂ ਉਹ ਸਤਿਕਾਰ ਕਰਦੇ ਆ, ਫਿਰ ਹੁਣ ਉਹਦਾ ਸਤਿਕਾਰ ਕਰ ਗਿਆ। ਪਹਿਲਾਂ ਵੈਸੇ ਤਾਂ ਮੈਨੂੰ ਪਤਾ ਏ ਕਿ ਜਿਹੜਾ ਉਹ ਪੇਸ਼ ਹੋਇਆ ਉਹ ਕੀ ਖੇਡ ਰਿਹਾ, ਉਹ ਦਿਖਦੀ ਸਾਰਾ ਕੁਝ, ਉਹ ਸਾਨੂੰ ਦਿਖਦਾ ਸਾਰਾ ਕੁਝ, ਪਰ ਜੇ ਇੱਕ ਮਿੰਟ ਵਾਸਤੇ ਮੰਨ ਲੈਂਦੇ ਆ ਜੋ ਕੁਝ ਹੋਇਆ ਉਹ ਬਿਲਕੁਲ ਸੱਚ ਆ, ਤੇ ਜੇ ਉਹ ਸੱਚ ਆ, ਹੁਣ ਤੇਰਾ ਕੀ, ਹੁਣ ਤੂੰ ਸ਼੍ਰੀ ਅਕਾਲ ਤਖਤ ਨੂੰ ਸਮਰਪਿਤ ਹੈ? ਜੋ ਕੁਝ ਤੂੰ ਕਿਹਾ ਸ਼੍ਰੀ ਅਕਾਲ ਤਖਤ ਸਾਹਿਬ ਬਾਰੇ, ਤੂੰ ਉਹਦੀ ਮਾਫੀ ਮੰਗਦਾ, ਤੈਨੂੰ ਪਛਤਾਵਾ ਹੈ? ਇਸ ਸਵਾਲ ਦਾ ਜਵਾਬ ਦੇ ਦੇ ਪਹਿਲਾਂ, ਅੱਗੇ ਗੱਲ ਤਾਂ ਫਿਰ ਕਰਾਂਗੇ ਆਪਾਂ, ਫਿਰ ਮੈਂ ਤੈਨੂੰ ਡਾਂਗ ਵਾਲੀ ਗੱਲ ਦਾ ਜਵਾਬ ਦੇ ਦੂੰਗਾ।
ਮੈਂ ਇਹਦਾ ਜਵਾਬ ਦੇ ਦਿਆਂ?
ਹਾਂ, ਅਕਾਲ ਤਖਤ ਸਾਹਿਬ ਬਾਰੇ ਤੂੰ ਜੋ ਬੋਲਿਆ ਹੁੰਦਾ ਯਾਰ ਤੂੰ ਮਰੀ ਜਾਏ ਕਹਾਣੀ ਚਾਹੀਦੀ ਫਿਰ।
ਓਕੇ, ਆਪਣੇ 2 ਮਿੰਟ 2 ਮਿੰਟ ਪੂਰੇ ਕਰਨੇ ਤਾਂ ਕਿ ਨਹੀਂ ਹੁਣ?
ਨਹੀਂ, ਮੈਨੂੰ ਆਹ ਸਵਾਲ ਦਾ ਜਵਾਬ ਦੇ, ਅਗਲੀ ਗੱਲ ਫਿਰ ਕਰਾਂਗੇ।
ਚਲੋ ਹੁਣ 2 ਮਿੰਟ, 2 ਮਿੰਟ ਮੇਰੇ ਆ, ਹੁਣ 2 ਮਿੰਟ ਮੇਰੇ ਆ।
ਮਿੰਟਾਂ ਨੂੰ ਛੱਡ ਦੋ। ਹੂੰ ਹੂੰ
ਜਿਹੜਾ ਮੇਰਾ ਸਟੈਂਡ ਆ, ਮੈਨੂੰ ਨਾ ਕਿਸੇ ਦੇ ਬਾਪ ਦਾ ਬਾਪ ਦਾ ਬਾਪ ਵੀ ਕਹੇ ਵੀ ਤੂੰ ਆ ਕੇ ਅਕਾਲ ਤਖਤ ਤੇ ਪੇਸ਼ ਹੋ ਤਾਂ ਮੈਂ ਨਹੀਂ ਜਾਂਦਾ, ਮੈਂ ਨਹੀਂ ਮੰਨਦਾ ਉਹਨੂੰ।
ਠੀਕ ਹੈ।
ਮੇਰਾ ਇਹੀ ਸਟੈਂਡ ਆ, ਇਹੀ ਰਹੂਗਾ। ਜਿੰਨਾ ਚਿਰ ਅਕਾਲ ਤਖਤ ਤੋਂ ਲੋਕਾਂ ਨੂੰ ਛੇਕਣ ਛਕਾਈ ਦਾ ਕੰਮ ਬੰਦ ਕਰਨ ਦਾ ਫੈਸਲਾ ਨਹੀਂ ਹੁੰਦਾ, ਉਨਾ ਚਿਰ ਅਸੀਂ ਕਿਸੇ ਗੱਲ ਦੇ ਵਿੱਚ ਆਪਣੇ ਤੌਰ ਤੇ ਮੈਂ ਨਹੀਂ ਕੋਈ ਦਖਲ ਦਿੰਦਾ। ਜਿਹੜੀ ਗੱਲ ਭਾਈ ਰਣਜੀਤ ਸਿੰਘ ਦੇ, ਮੇਰੇ 2 ਮਿੰਟ ਪੂਰੇ ਹੋਣ ਦਿਓ, ਮੇਰੇ 2 ਮਿੰਟ ਪੂਰੇ ਹੋਣ ਦਿਓ।
ਸਵਾਲ ਦਾ ਜਵਾਬ ਫਿਰ ਦੇ ਹੀ ਗਿਆ ਨਾ। ਬੋਲ ਬੋਲ।
ਢੱਡਰੀਆਂ ਵਾਲਿਆਂ ਦੇ ਸੰਬੰਧ ਵਿੱਚ ਮੈਂ ਕਲੀਅਰ ਕਰ ਦਿੱਤਾ, ਸਾਨੂੰ ਭਰੋਸਾ ਆ ਉਹਨਾਂ ਦਾ ਰਿਸ਼ਤਾ ਗੁਰੂ ਗ੍ਰੰਥ ਸਾਹਿਬ ਨਾਲ ਤੇ ਗੁਰੂ ਦਸਾਂ ਪਾਤਸ਼ਾਹੀਆਂ ਦੇ ਨਾਲ ਜਿਹੜਾ ਆ, ਉਹ ਤੇ ਸਾਨੂੰ ਉਹਨਾਂ ਦੇ ਸਿਦਕ ਤੇ ਭਰੋਸਾ ਆ। ਇਸ ਕਰਕੇ ਉਹ ਜਿਹੜਾ ਵੀ ਫੈਸਲਾ ਲੈਣ, ਸਾਡੇ ਕੋਲ ਹਰ ਵੇਲੇ ਉਹਨਾਂ ਦਾ ਸਤਿਕਾਰ ਆ। ਉਹ ਸਤਿਕਾਰ ਕਿਸੇ ਸੌਦੇ ਦਾ ਮੁਹਤਾਜ ਨਹੀਂ, ਉਹਦੇ ਬਦਲੇ 'ਚ ਅਸੀਂ ਉਹਨਾਂ ਤੋਂ ਕੁਝ ਨਹੀਂ ਮੰਗਦੇ। ਸਾਡੇ ਮਨ 'ਚ ਪਿਆਰ ਆ ਉਹਨਾਂ ਲਈ, ਉਹ ਰਹੂਗਾ। ਬੇਸ਼ੱਕ ਉਹ ਇਹ ਵੀ ਕਹਿ ਦੇਣ ਕਿ ਹਰਨੇਕ ਕਿਸੇ ਕੰਮ ਦਾ ਨਹੀਂ ਹੈਗਾ, ਸਾਡੇ ਕੋਲ ਜਿੰਨਾ ਪਿਆਰ ਆ ਫਿਰ ਵੀ ਰਹੂਗਾ। ਪਰ ਮੇਰੀ ਗੱਲ ਦਾ ਜਵਾਬ ਦੇ ਵੀ ਜਿਹੜਾ ਤੂੰ ਪਸ਼ੂਆਂ ਵਾਂਗ ਡਾਂਗ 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 ਕਰਦਾ, ਜੇ ਪੁਲਿਸ ਨੇ ਆ ਕੇ, ਜੇ ਤੂੰ ਏਜੰਸੀਆਂ ਦਾ ਨਹੀਂ ਹੈਗਾ, ਤੇਰੇ ਤੇ ਪੁਲਿਸ ਕਿਉਂ ਨਹੀਂ ਕਾਨੂੰਨ ਬਣਾਉਂਦੀ, ਕਾਨੂੰਨ ਲਾਗੂ?
ਯਾਰ ਮੇਰੀ ਗੱਲ, ਇੱਕੋ ਗੱਲ ਬਾਰ ਬਾਰ, ਇੱਕੋ ਗੱਲ ਯਾਰ।
ਬੋਲਣਾ ਨਹੀਂ ਤਾਂ 2 ਮਿੰਟ ਮੇਰੇ ਪੂਰੇ ਨਹੀਂ ਹੋਏ ਅਜੇ। 2 ਮਿੰਟ, 2 ਮਿੰਟ ਨਹੀਂ ਮੇਰੇ ਪੂਰੇ ਹੋਏ।
ਉਹ ਸਵਾਲ ਸਵਾਲ ਦਾ ਜਵਾਬ ਤਾਂ ਦੇ ਦੇ ਯਾਰ ਤੂੰ ਫਿਰ।
ਮੈਂ ਤੇਰੀ ਆਵਾਜ਼ ਨਹੀਂ ਬੰਦ ਕਰ ਰਿਹਾ ਪਰਮਜੀਤ ਅਕਾਲੀ, ਮੈਂ ਤੇਰੀ ਆਵਾਜ਼ ਨਹੀਂ ਬੰਦ ਕਰ ਰਿਹਾ।
ਇਹਨੇ ਕੀ ਜਵਾਬ ਤਾਂ ਦੇ ਦੇ ਫਿਰ।
ਚੁੱਪ ਕਰ ਜਾ, ਬੀਬਾ ਬੱਚਾ ਬਣ ਕੇ ਗੱਲ ਸੁਣ ਮੇਰੀ। ਉਹ ਡਾਂਗ ਡਾਂਗ ਮੈਂ ਤੇਰੇ ਕਿਹੜੇ ਖਾਨੇ ਦੇ, ਚੁੱਪ ਕਰ, ਚੁੱਪ ਕਰ ਪਹਿਲਾਂ,
ਯਾਰ ਬੋਲਣ ਦੇ। ਮੇਰੀ ਗੱਲ ਸੁਣ, ਭਾਸ਼ਾ ਤੇ ਕੰਟਰੋਲ ਰੱਖ ਠੀਕ ਹੈ।
ਚੁੱਪ ਕਰ। ਅੱਜ ਤੋਂ ਸੁਣ ਮੇਰੀ ਗੱਲ, ਦੇਖ ਮੈਂ ਉੱਥੇ ਸਟਾਪ ਵਾਚ ਬੰਦ, ਇੱਕ ਮਿੰਟ, ਨਹੀਂ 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 ਨਹੀਂ, 1 ਮਿੰਟ 21 ਸੈਕਿੰਡ ਤੇ ਮੈਂ ਰੁਕੀ ਹੋਵਾ ਘੜੀ ਆਪਣੀ।
ਹੁਣ ਤੇਰਾ ਟਾਈਮ ਪੂਰਾ ਹੋ ਗਿਆ, ਤੇਰਾ ਟਾਈਮ ਪੂਰਾ ਹੋ ਗਿਆ, ਮੇਰੀ ਗੱਲ ਸੁਣ। ਅੱਛਾ, ਹੁਣ ਮੇਰੀ ਗੱਲ ਦਾ ਜਵਾਬ ਦੇ ਨੇਕੀ ਗੱਲ ਮੇਰੀ ਮਾਂ।
ਨਹੀਂ, ਤੈਂ ਬੋਲਣਾ ਨਹੀਂ, ਪਹਿਲਾਂ ਮੇਰੇ 2 ਮਿੰਟ ਪੂਰੇ ਹੋਣੇ ਆ ਜੀ।
ਉਹ ਤੂੰ ਮੇਰੇ ਤੋਂ ਇੱਕ 2 ਮਿੰਟ ਵਾਲੀ ਗੱਲ ਤਾਂ ਖਤਮ ਹੋ ਗਈ, ਗੱਲ ਦਾ ਜਵਾਬ ਹੀ ਆ।
ਤੂੰ ਦਫਾ ਹੋ ਜਾ, ਭੱਜ ਜਾ, ਮੈਂ ਤੇਰਾ ਫੋਨ ਕੱਟਣ ਲੱਗਾ ਫਿਰ।
ਬਸ ਪਾਪਾ ਜਾ ਫਿਰ ਕੱਟ ਫੋਨ ਕਰ।
ਫਿਰ ਪਹਿਲਾਂ ਮੇਰੇ 2 ਮਿੰਟ ਪੂਰੇ ਹੋਣ ਦੇ ਪਹਿਲਾਂ।
ਮੈਂ ਬੋਲਦਾ 30 ਸੈਕਿੰਡ ਹੋਰ ਬੋਲਦਾ।
ਓਕੇ ਓਕੇ, ਤੈਨੂੰ ਅਸੀਂ ਜਿੱਦਾਂ ਤੂੰ ਬੋਲਦਾ ਔਰ ਤੇਰੇ ਤੇ ਕੋਈ ਕਾਨੂੰਨ ਨਹੀਂ ਲੱਗਦਾ, ਅਸੀਂ ਕਿਉਂ ਨਾ ਮੰਨੀਏ ਕਿ ਉੱਥੇ ਏਜੰਸੀਆਂ ਨੇ ਤੇਰੇ ਵਰਗੇ ਪਸ਼ੂਆਂ ਨੂੰ ਸਿੰਗ ਮਾਰਨ ਲਈ ਅਵਾਰਾ ਛੱਡਿਆ ਗਿਆ ਆ ਤੇ ਜਾ ਕੇ ਜਿਹਦੀ ਮਰਜ਼ੀ ਉਹਨਾਂ ਨੇ ਧੀ ਭੈਣ ਕਰਾਉਣੀ ਹੁੰਦੀ ਤੁਹਾਨੂੰ ਤੋਰ ਦਿੰਦੇ ਆ। ਤੁਹਾਨੂੰ ਗੁਰੂ ਦੇ ਸਿੱਖ ਕਿੱਦਾਂ ਮੰਨ ਲਈਏ, ਗੁੰਡੇ ਕਿਉਂ ਨਾ ਕਹੀਏ ਅਸੀਂ? ਇਸ ਗੱਲ ਦਾ ਜਵਾਬ ਦੇ। ਜੇ ਭਿੰਡਰਾਂ ਵਾਲਾ ਐਡੀ ਵੱਡੀ ਤਾਕਤ ਹੋਣ ਦੇ ਬਾਵਜੂਦ ਉਹਨਾਂ ਨੇ ਇਸ ਤਰੀਕੇ ਨਾਲ ਆ ਕੇ ਉੱਥੇ ਜਲੀਲ ਕੀਤਾ, ਅਕਾਲ ਤਖਤ ਢਾਇਆ, ਇੰਨਾ ਕੌਮ ਦਾ ਨੁਕਸਾਨ ਕੀਤਾ, 2 ਲੱਖ ਨੌਜਵਾਨ ਮਰਾਉਣ ਤੋਂ ਬਾਅਦ ਵੀ ਤੁਹਾਨੂੰ ਸ਼ਰਮ ਨਾ ਆਈ? ਤੁਹਾਨੂੰ ਇਸ ਗੱਲ ਦਾ ਜਵਾਬ ਦੇ ਮੈਨੂੰ। ਚੱਲ ਤੇਰਾ ਟਾਈਮ ਆ।
ਟਾਈਮ ਹੋ ਗਿਆ ਤੇਰਾ ਪੂਰਾ, ਟਾਈਮ ਹੋ ਗਿਆ ਤੇਰਾ ਪੂਰਾ।
ਟਾਈਮ ਹੋ ਗਿਆ ਤੇਰਾ ਪੂਰਾ। ਪਹਿਲੀ ਗੱਲ ਤਾਂ ਇਹ ਕਿ ਤੂੰ ਮੇਰੇ ਸਵਾਲ ਦਾ ਜਵਾਬ ਦਿੱਤਾ ਹੀ ਨਹੀਂ ਕਿ ਤੇਰਾ ਅਕਾਲ ਤਖਤ ਸਾਹਿਬ ਦੇ ਸਟੈਂਡ ਦਾ ਮਤਲਬ ਕਲੀਅਰ ਹੈ ਵੀ ਤੂੰ ਮੰਨਦਾ ਵਾ ਕਿ ਤੂੰ ਸ਼੍ਰੀ ਅਕਾਲ ਤਖਤ ਸਾਹਿਬ ਨੂੰ ਨਹੀਂ ਮੰਨਦਾ, ਤੂੰ ਨਹੀਂ ਸਮਰਪਿਤ। ਇਹਦਾ ਮਤਲਬ ਤੂੰ ਨਹੀਂ ਸਮਰਪਿਤ ਤੇ ਫਿਰ ਢੱਡਰੀਆਂ ਵਾਲਾ ਜਾ ਕੇ ਪੇਸ਼ ਹੋ ਗਿਆ, ਫਿਰ ਢੱਡਰੀਆਂ ਵਾਲਾ ਤੇਰੇ ਹਿਸਾਬ ਨਾਲ ਤਾਂ ਗਲਤ ਹੋ ਗਿਆ ਨਾ। ਉਹ ਤਾਂ ਸੰਤਾਂ ਦੀ ਯਾਦ ਕਰਦੇ ਕਦੀ ਹੱਥ ਕਰਕੇ ਕਹਿ ਰਿਹਾ ਕਿ ਸਾਹਮਣੇ ਸੰਤ ਗਿਆਨੀ ਜਰਨੈਲ ਸਿੰਘ ਖਾਲਸਾ ਭਿੰਡਰਾਂਵਾਲਾ ਦੀ ਯਾਦ ਕਰ ਰਿਹਾ ਹਨਾ, ਇਹਦਾ ਮਤਲਬ ਉਹ ਸੰਤਾਂ ਨੂੰ ਸਮਰਪਿਤ ਹੋ ਕੇ ਬੋਲ ਰਿਹਾ। ਹੁਣ ਤੁਸੀਂ ਦੋਗਲੇ ਹੋ। ਹੁਣ ਤੂੰ ਗੱਲ ਕਰਦਾ ਪਸ਼ੂਆਂ ਵਾਲੀ, ਤੇ ਤੁਸੀਂ ਤੁਹਾਡੀ ਹੈ ਪਸ਼ੂ ਬਿਰਤੀ। ਪਤਾ ਕਿੱਦਾਂ ਪਸ਼ੂ ਬਿਰਤੀ ਇਹ ਹੁੰਦੀ ਹੈ ਵੀ ਕਦੇ ਔਰ ਖੁਰਲੀ 'ਚ ਮੂੰਹ ਮਾਰ ਲਿਆ, ਕਦੇ ਔਰ ਖੁਰਲੀ 'ਚ ਮੂੰਹ ਮਾਰ ਲਿਆ, ਜਿੱਥੇ ਲੱਗਾ ਵੀ ਚਾਰ ਪੱਠੇ ਮਾਰਦਾ ਹਰਿਆ ਵੱਧ ਪੈਂਦਾ ਉਧਰ ਮੂੰਹ ਮਾਰਨ ਲੱਗ ਪੈਂਦੇ ਹੋ। ਇਹ ਹੁੰਦੀ ਹੈ ਪਸ਼ੂ ਬਿਰਤੀ। ਸੋ ਇਹ ਤੇਰੀ ਪਸ਼ੂ ਬਿਰਤੀ ਆ ਨਾ ਵੀ ਅੱਜ ਢੱਡਰੀਆਂ ਵਾਲਾ ਆਪਣੀਆਂ ਕੀਤੀਆਂ ਗੱਲਾਂ ਤੋਂ ਪਹਿਲਾਂ ਭੱਜਿਆ, ਉਦੋਂ ਤੂੰ ਨਾਲ ਖੜ ਗਿਆ ਕਿਉਂਕਿ ਤੈਨੂੰ ਲੱਗਿਆ ਵੀ ਇਹ 'ਚ ਮੇਰਾ ਫਾਇਦਾ ਵਾ, ਮੇਰਾ ਮੁਫਾਦ ਆ, ਮੇਰਾ ਪੂਰਾ ਹੁੰਦਾ, ਕਿਉਂਕਿ ਤੇਰੇ ਕੋਲ ਹੋਰ ਕੋਈ ਮੁੱਦਾ ਹੀ ਨਹੀਂ ਹੈ ਸੰਤਾਂ ਦੇ ਬਾਰੇ ਬੋਲਣ ਤੋਂ ਇਲਾਵਾ, ਸੰਸਥਾਵਾਂ ਨੂੰ ਭੰਡਣ ਤੋਂ ਇਲਾਵਾ ਤੇਰੇ ਕੋਲ ਕੋਈ ਵੀ ਦਲੀਲ ਨਹੀਂ। ਅੱਛਾ, ਕੋਈ ਪੰਜਾਬ ਦੇ ਮੁੱਦੇ ਦੀ ਗੱਲ ਕੀਤੀ ਤੱਕ ਤੂੰ? ਕੋਈ ਪੰਜਾਬ ਦੇ ਮਸਲੇ ਦੀ ਗੱਲ ਕੀਤੀ ਤੂੰ? ਪੰਜਾਬ ਦੀ ਜਵਾਨੀ ਦਾ ਘਾਣ ਹੋ ਰਿਹਾ ਕਦੀ ਬੋਲਿਆ ਤੂੰ? ਕਦੀ ਤੇਰੇ ਮੂੰਹ ਚੋਂ ਜ਼ਬਾਨ ਚੋਂ ਗੱਲ ਨਹੀਂ ਨਿਕਲੀ। ਇਹ ਹੁੰਦੀ ਹੈ ਪਸ਼ੂ ਬਿਰਤੀ, ਜਿਹਨੂੰ ਪਸ਼ੂ ਬਿਰਤੀ ਪਸ਼ੂ ਸਾਡੀ ਜਿਹੜੀ ਗੱਲ ਕਰਦਾ ਨਾ ਡਾਂਗ ਦੀ, ਅਸੀਂ ਸਪਸ਼ਟ ਹਾਂ, ਅੱਜ ਵੀ ਖੜੇ ਹਾਂ ਤੇ ਕੱਲ ਵੀ ਖੜੇ ਹਾਂ। ਜਿੱਥੇ ਗੱਲ ਗੁਰੂ ਦੀ ਨਿੰਦਾ ਦੀ ਆਊਗੀ ਨਾ, ਜਿੱਥੇ ਗੱਲ ਗੁਰੂ ਦੇ ਸਤਿਕਾਰ ਦੀ ਬਹਾਲੀ ਆਊਗੀ, ਅਸੀਂ ਖੜੇ ਹਾਂ। ਜਿਹੜੀ ਗੱਲ ਤੂੰ ਏਜੰਸੀਆਂ ਦੀ ਕਰਦਾ, ਇਹ ਤਾਂ ਸੰਗਤ ਜਾਣਦੀ ਹੈ ਕੌਣ ਏਜੰਸੀਆਂ ਦਾ ਕੌਣ ਨਹੀਂ ਏਜੰਸੀਆਂ ਦਾ। ਉਹ ਸਾਨੂੰ ਤੇਰੇ ਜਿਹੇ ਪਸ਼ੂ ਦੇ ਕੋਲੋਂ ਸਰਟੀਫਿਕੇਟ ਲੈਣ ਦੀ ਲੋੜ ਨਹੀਂ ਹੈਗੀ, ਠੀਕ ਹੈ ਨਾ। ਸ਼ਾਸਤਰ ਗੁਰੂ ਸਾਹਿਬ ਨੇ ਬਖਸ਼ੇ ਨੇ ਤੇ ਗੁਰੂ ਸਾਹਿਬ ਦੀ ਉਹ ਬਖਸ਼ਿਸ਼ ਹੈ, ਜਿਹੜੇ ਗੁਰੂ ਸਾਹਿਬ ਦੀ ਤੂੰ ਹਵਾਲਾ ਦੇ ਰਿਹਾ, ਜਿਹੜੇ ਗੁਰੂ ਸਾਹਿਬ ਦੀ ਤੂੰ ਦੁਹਾਈ ਦੇ ਰਿਹਾ ਨਾ, ਇਹ ਉਸੇ ਗੁਰੂ ਸਾਹਿਬ ਦਾ ਹੁਕਮ ਹੈ। ਹੁਣ ਜਿਹੜੀ ਤੂੰ ਗੱਲ ਕਰਦਾ ਨਾ ਇਹ ਢੱਡਰੀਆਂ ਵਾਲੇ ਦੀ ਤੇ ਤੇਰੇ ਸਟੈਂਡ ਦੀ, ਇਹ ਤਾਂ ਸਪਸ਼ਟ ਹੈ, ਸੰਗਤ ਨੂੰ ਵੀ ਸਪਸ਼ਟ ਹੈ, ਸਾਰੀ ਦੁਨੀਆ ਨੂੰ ਸਪਸ਼ਟ ਹੈ ਕਿ ਤੁਸੀਂ ਲੋਕ ਸਿਰਫ ਤੇ ਸਿਰਫ ਆਪਣਾ ਨਿੱਜੀ ਮੁਫਾਦ ਪੂਰਾ ਕਰਨ ਦੇ ਵਾਸਤੇ ਯੂਜ਼ ਕਰਦੇ ਹੋ ਸਮੇਂ ਨੂੰ, ਸਮੇਂ ਦੇ ਹਾਲਾਤਾਂ ਨੂੰ, ਔਰ ਤੁਹਾਡੀ ਕੋਈ ਭਾਵਨਾ ਕੋਈ ਹੈ ਨਹੀਂ।
ਟਾਈਮ ਹੋ ਗਿਆ ਜੀ, ਟਾਈਮ ਹੋ ਗਿਆ, 2 ਮਿੰਟ ਹੋ ਗਏ, 2 ਮਿੰਟ ਹੋ ਗਏ ਜੀ।
ਹਾਂ, ਕਰੋ ਕਰੋ ਗੱਲ, ਕਰੋ ਗੱਲ।
ਇੱਕ ਵਾਰੀ ਫਿਰ ਮੈਂ ਕਲੀਅਰ ਕਰ ਦਿਆਂ, ਭਾਈ ਸਾਹਿਬ ਦਾ ਜਿਹੜਾ ਫੈਸਲਾ ਆ, ਅਸੀਂ ਇਸ ਕਰਕੇ ਨਹੀਂ ਉਹਨਾਂ ਦਾ ਸਤਿਕਾਰ ਕਰਦੇ ਵੀ ਫੈਸਲਾ ਕਿਹੜਾ ਆ। ਸਾਡਾ ਭਰੋਸਾ ਆ ਵੀ ਉਹ ਗੁਰੂ ਸਾਹਿਬ ਦੇ ਨਾਲ ਕੋਈ ਧੋਖਾ ਨਹੀਂ ਕਰ ਸਕਦੇ, ਕੋਈ ਡਰਾਮਾ ਨਹੀਂ ਕਰ ਸਕਦੇ। ਸਾਡੀ ਉਹਨਾਂ ਦੇ ਨਾਲ ਉੱਥੇ ਗੱਲ ਖਤਮ ਆ। ਅਕਾਲ ਤਖਤ ਜਥੇਦਾਰ ਇਹ ਜਿਹੜਾ ਸਿਸਟਮ ਆ, ਸਾਡਾ ਮੰਨਣਾ ਇਹ ਵੀ ਜਦੋਂ ਸ਼੍ਰੋਮਣੀ ਕਮੇਟੀ ਬਣੀ ਆ ਉਸ ਵੇਲੇ ਪੋਲੀਟੀਕਲੀ ਉਹਨੂੰ ਕੰਟਰੋਲ ਕਰਨ ਦੇ ਲਈ ਖੜਾ ਕੀਤਾ ਇਹਨਾਂ ਨੇ। ਉਹਦੇ 'ਚ ਅਸੀਂ ਜੇ ਇਮਾਨਦਾਰੀ ਨਾਲ ਸਿੱਖ ਪੰਥ ਇਕੱਠਾ ਹੋ ਕੇ ਕੋਈ ਸਾਂਝਾ ਪਲੇਟਫਾਰਮ ਬਣਾਊਗਾ ਤਾਂ ਠੀਕ ਹੈ, ਨਹੀਂ ਤਾਂ ਅਸੀਂ ਉਹਨੂੰ ਨਾ ਮੰਨੀਏ, ਉਹ ਗੱਲ ਖਤਮ ਹੋ ਗਈ। ਪਰ ਤੇਰੇ ਬਾਰੇ ਜਿਹੜੀ ਮੈਂ ਗੱਲ ਕੀਤੀ ਆ, ਸਾਡਾ ਮੰਨਣਾ ਇਹ ਭਿੰਡਰਾਂ ਵਾਲਾ ਵੀ ਏਜੰਸੀਆਂ ਦੀ ਗਿਆਨੀ ਜੈਲ ਸਿੰਘ ਦੀ ਸ਼ਹਿ ਦੇ ਉੱਤੇ ਸਟੇਟਮੈਂਟਾਂ ਦਿੰਦਾ ਸੀ, ਸਰਕਾਰ ਦੀ ਸ਼ਹਿ ਤੇ ਅੰਦਰ ਹਥਿਆਰ ਗਏ ਆ, ਸਰਕਾਰ ਦੀ ਸ਼ਹਿ ਤੇ ਦਰਬਾਰਾ ਸਿੰਘ ਦਾ ਨੁਕਸਾਨ ਕਰਨ ਲਈ ਤੇ ਅਕਾਲੀ ਦਲ ਦਾ ਨੁਕਸਾਨ ਕਰਨ ਲਈ ਇੱਥੋਂ ਬਿਠਾਇਆ ਗਿਆ ਸੀ ਉਹਨੂੰ।
ਉਹ ਜਿੱਦਣ ਉਹਨਾਂ ਦਾ ਜ਼ੋਰ ਚੱਲਿਆ, ਉਹਨੇ ਆ ਕੇ ਕਰਿਆ। ਅੰਮ੍ਰਿਤਪਾਲ ਨੂੰ ਇਸੇ ਤਰ੍ਹਾਂ ਉਹਨੇ ਪਸ਼ੂਆਂ ਵਾਂਗ ਖੋਲਿਆ ਔਰ ਜਿੱਦਣ ਉਹਨਾਂ ਦਾ ਜੀ ਕਰਿਆ ਉਦਣ ਚੱਕ ਕੇ ਕਿੱਥੇ ਠੋਕਿਆ ਲਿਜਾ ਕੇ। ਉਹਦੀ ਮਾਤਾ ਵੀ ਗਊ ਬਣਾ ਕੇ ਬਿਠਾ ਦਿੱਤੀ, ਪਿਓ ਵੀ ਵੱਡੀਆਂ ਵੱਡੀਆਂ ਸਟੇਟਮੈਂਟਾਂ, ਖਾਲਿਸਤਾਨ ਦੀ ਗੱਲ ਕਰਨੀ ਬੰਦ ਹੋ ਗਈ, ਤਿਰੰਗੇ ਦੇ ਵਫਾਦਾਰ ਹੋ ਗਏ। ਇਦਾਂ ਹੀ ਤੁਸੀਂ ਆ, ਲੋਕਾਂ ਨੂੰ ਭੜਕਾਓ ਨਾ, ਲੋਕਾਂ ਦਾ ਨੁਕਸਾਨ ਨਾ ਕਰੋ। ਤੁਹਾਡੇ ਕੋਲ ਕੋਈ ਹੱਕ ਨਹੀਂ ਡਾਂਗ ਚੱਕਣੇ ਦਾ। ਜੇ ਅਕਾਲ ਤਖਤ ਨੂੰ ਮੰਨਦੇ ਆ, ਉਹਨਾਂ ਦਾ ਹੁਣ ਫੈਸਲਾ ਹੋ ਗਿਆ, ਉੱਥੋਂ ਬੰਦਿਆਂ ਵਾਂਗ ਬਹਿ ਜਾਓ, ਨਹੀਂ ਤਾਂ ਕੀ ਬਣਨਾ? ਜੇ ਭਿੰਡਰਾਂ ਵਾਲੇ ਦਾ ਇਹ ਹਾਲ ਹੋ ਗਿਆ, ਤੁਹਾਡਾ ਕੀ ਹੋਣਾ ਆ? ਖਿਆਲ ਰੱਖਿਓ, ਮੂਹਰੇ ਕੋਈ ਗਿੱਲ ਵਰਗਾ ਫੇਰ ਟੱਕਰ ਗਿਆ, ਬੀਬੇ ਪੁੱਤ ਬਣਾ ਕੇ ਰੱਖੂ ਤੁਹਾਨੂੰ। ਤੁਸੀਂ ਹਰੇਕ ਵਾਰੀ ਪੁਲਿਸ ਨੂੰ ਮਜਬੂਰ ਨਾ ਕਰਿਆ ਕਰੋ ਤੁਹਾਨੂੰ ਉਸ ਹੱਦ ਤੱਕ ਲੈ ਕੇ ਜਾਣ। ਗੁਰੂ ਸਾਹਿਬ ਨੇ ਹਥਿਆਰ ਵਰਤੇ ਆ, ਇਹ ਕਿਤੇ ਨਹੀਂ ਲਿਖਿਆ ਵੀ ਪਰਮਜੀਤ ਅਕਾਲੀ ਡਾਂਗ ਚੱਕ ਕੇ ਰੱਖੀ ਤੂੰ। ਸ਼ਰਮ ਕਰੋ ਕੁਛ। ਗੁਰੂ ਸਾਹਿਬ ਨੇ ਸਾਰਿਆਂ ਨੂੰ ਦਿੱਤੇ ਆ ਹਥਿਆਰ। ਇਸ ਤਰੀਕੇ ਨਾਲ ਵਰਤਣੇ ਬੰਦ ਕਰੋ। ਜੇ ਥੋੜੀ ਬਹੁਤੀ ਵੀ ਸ਼ਰਮ ਹੋਈ ਅੱਜ, ਭੋਰਾ ਵੀ ਸ਼ਰਮ ਹੋਈ, ਤੇ ਅੱਜ ਤੋਂ ਬਾਅਦ ਡਾਂਗ ਚੱਕ ਕੇ ਕਿਸੇ ਦੇ ਜਾਣ ਤੋਂ ਪਹਿਲਾਂ ਗੁਰੇਜ਼ ਕਰਿਓ, ਨਹੀਂ ਤਾਂ ਅਗਲੇ ਨੇ ਨੱਥ ਪਾ ਕੇ ਆਪਣੇ ਖੁੰਡ ਨਾਲ ਬੰਨ ਲੈਣਾ।
ਹੋ ਗਿਆ ਟਾਈਮ, ਹੁਣ ਟਾਈਮ ਹੋ ਗਿਆ ਤੇਰਾ। ਨਾ ਤਾਂ ਮੇਰੇ ਕੋਲ ਰਹਿਣੀ ਆ,
ਜਿੱਦਣ ਅਗਲੇ ਖੁੰਡ ਨਾਲ ਬੰਨਦੇ ਆ, ਉਦਣ ਕੀ ਬਣਾਉਂਦੇ ਆ ਉਦਣ ਪਤਾ।
ਚੱਲ ਟਾਈਮ ਹੋ ਗਿਆ ਤੇਰਾ,
ਮੇਰੇ 2 ਮਿੰਟ ਹੁਣ ਹੋਏ ਆ, ਹੁਣ ਬੋਲ।
ਉਹ ਚੱਲ ਹੋ ਗਿਆ ਟਾਈਮ ਤੇਰਾ। ਮੇਰੀ ਗੱਲ ਸੁਣ, ਪਹਿਲਾਂ ਤਾਂ ਤੂੰ ਫਿਰ ਉੱਥੇ ਹੀ ਆ, ਮੈਂ ਤੈਨੂੰ ਬਾਰ ਬਾਰ ਇੱਕੋ ਗੱਲ ਤੇ ਖੜੀ ਲਿਆਉਣਾ, ਤੂੰ ਤੇ ਆਉਂਦਾ ਨਹੀਂ। ਤੂੰ ਆਪਣਾ ਸਟੈਂਡ ਕਲੀਅਰ ਕਰਦਾ। ਇੱਕ ਬੰਦੇ ਕਹਿੰਦਾ ਜੋ ਸਾਨੂੰ ਰਣਜੀਤ ਸਿੰਘ ਢੱਡਰੀਆਂ ਵਾਲਾ ਕਹਿੰਦਾ ਸਾਨੂੰ ਮਨਜ਼ੂਰ ਹੈ, ਮਤਲਬ ਤੂੰ ਮੰਨਦਾ ਕਿ ਸ਼੍ਰੀ ਅਕਾਲ ਤਖਤ ਸਾਹਿਬ ਨੂੰ ਢੱਡਰੀਆਂ ਵਾਲਾ ਸਮਰਪਿਤ ਹੋ ਗਿਆ। ਇਹਦਾ ਮਤਲਬ ਤੁਸੀਂ ਜਿਹੜੇ ਉਹਨੂੰ ਸਪੋਰਟ ਕਰਦੇ ਹੋ ਸਮਰਪਿਤ ਹੋ ਗਏ ਨਾ ਤੁਸੀਂ ਨਾਲ ਉਹਨੂੰ, ਇਹਦਾ ਮਤਲਬ ਸ਼੍ਰੀ ਅਕਾਲ ਤਖਤ ਗਾੜੀ ਤੇਰਾ ਸਿਰ ਝੁਕ ਗਿਆ। ਇਹ ਤਾਂ ਬਸ ਕਲੀਅਰ ਕਰਤਾ ਨਾ, ਤੂੰ ਸਪਸ਼ਟ ਰੂਪ ਨਹੀਂ ਕਹਿ ਸਕਦਾ ਤੂੰ, ਕਿਉਂਕਿ ਤੇਰੀ ਪ੍ਰੋਬਲਮ ਹੈ ਕਿ ਤੂੰ ਪਸ਼ੂ ਆ, ਉਹ ਵਾਲਾ ਪਸ਼ੂ ਆ ਜਿਹੜਾ ਸਿੰਗ ਵੀ ਮਾਰੀ ਜਾਂਦਾ ਹੁੰਦਾ ਕਿੱਲੇ ਨੂੰ ਤੇ ਜਿਹੜਾ ਆਪਣੇ ਆਪ ਨੂੰ ਬੜਾ ਉਹ ਵੀ ਸਾਬਤ ਕਰਦਾ। ਰਹੀ ਗੱਲ ਅਗਲੀ ਗੱਲ, ਜਿਹੜੀ ਗੱਲ ਤੂੰ ਕਰਦਾ ਵਾ ਵੀ ਅਕਾਲ ਤਖਤ ਸਾਹਿਬ ਸ਼੍ਰੋਮਣੀ ਕਮੇਟੀ ਛੇਵੇਂ ਪਾਤਸ਼ਾਹ ਦੇ ਵੱਲੋਂ ਸ਼੍ਰੀ ਅਕਾਲ ਤਖਤ ਸਾਹਿਬ ਨੂੰ ਸਥਾਪਿਤ ਕੀਤਾ ਗਿਆ ਤੇ ਉਹ ਰਾਜਨੀਤੀ ਦੇ ਕੁੰਡੇ ਦੇ ਉੱਤੇ ਧਰਮ ਦਾ ਜਿਹੜਾ ਕੁੰਡਾ ਜਿਹੜਾ ਵਾ ਉਹਨੂੰ ਮਹਾਰਾਜ ਦੇ ਨਿਸ਼ਾਨ ਲਾਏ। ਉਹ ਕੰਸੈਪਟ ਪਤਾ ਜਾਣ ਮੈਂ ਉਹ 'ਚ ਨਹੀਂ ਪੈਣਾ ਚਾਹੁੰਦਾ, ਉਹ ਸਾਰਿਆਂ ਨੂੰ ਪਤਾ, ਹਰ ਸਿੱਖ ਨੂੰ ਪਤਾ। ਪਰ ਤੂੰ ਗੁਰੂ ਸਾਹਿਬ ਦੇ ਕੀਤੇ ਹੁਕਮਾਂ ਤੋਂ ਬਾਹਰ ਭੱਜੀ ਜਾਂਦਾ। ਤੂੰ ਕਹਿੰਦਾ ਅਸੀਂ ਗੁਰੂ ਸਾਹਿਬ ਨੂੰ ਸਮਰਪਿਤ ਹਾਂ, ਜੋ ਗੁਰੂ ਸਾਹਿਬ ਨੇ ਕਿਹਾ ਸਾਨੂੰ ਮਨਜ਼ੂਰ ਹੈ। ਫਿਰ ਛੇਵੇਂ ਪਾਤਸ਼ਾਹ ਵੱਲੋਂ ਸਥਾਪਿਤ ਅਕਾਲ ਤਖਤ ਸਾਹਿਬ ਹੈ ਨਾ, ਕਿਸੇ ਮਨੁੱਖ ਵੱਲੋਂ ਨਹੀਂ। ਹੁਣ ਤਾਂ ਅੱਗੇ ਸਿੱਖਾਂ ਦੇ ਤੌਰ ਤੇ ਮਰਿਆਦਾ ਨੂੰ ਪਰੰਪਰਾ ਨੂੰ ਲਾਗੂ ਰੱਖਣਾ ਨਾ, ਆਹ ਘਾਟਾਂ ਹੋ ਸਕਦੀਆਂ ਨੇ ਉੱਥੇ ਬੈਠੇ ਬੰਦਿਆਂ ਦੇ ਵਿੱਚ। ਫਿਰ ਜੇ ਤਾਂ ਗੱਲ ਕਰਦੇ ਆ ਕਿ ਉਹ ਤੁਹਾਡੇ ਮੁਤਾਬਕ ਜਿਹੜੇ ਉੱਥੇ ਬੰਦੇ ਸੇਵਾਦਾਰ ਬੈਠੇ ਨੇ ਉਹ ਗਲਤ ਫੈਸਲੇ ਕਰਦੇ ਆ, ਤੇ ਗਵੱਈਏ ਨੇ ਸਰਸਿਆ ਨੂੰ ਮਾਫੀ ਦਿੱਤੀ ਸੀ, ਤੇ ਇਦਾਂ ਕਿੱਦਾਂ ਮੰਨੀਏ ਕਿ ਹੁਣ ਕੁਲਦੀਪ ਸਿੰਘ ਗਾੜੀ ਨੇ ਜਿਹੜੀ ਆ ਉਹ ਢੱਡੀਆਂ ਨੂੰ ਮਾਫੀ ਦੇ ਦਿੱਤੀ? ਇਹ ਗੱਲ ਇਹ ਆ ਕਿ ਇਹ ਤਾਂ ਬੜਾ ਸਪਸ਼ਟ ਆ ਵੀ ਢੱਡੀਆਂ ਵਾਲਾ ਅੱਜ ਅਕਾਲ ਤਖਤ ਸਾਹਿਬ ਪੇਸ਼ ਕਿਉਂ ਹੋਇਆ, ਕਿਉਂਕਿ ਦੁਕਾਨਦਾਰੀ ਬੰਦ ਹੋ ਰਹੀ ਸੀਗੀ, ਹੁਣ ਕੋਈ ਪ੍ਰੋਗਰਾਮ ਜਿਹੜਾ ਸੀਗਾ ਉਹ ਹੁੰਦਾ ਨਹੀਂ ਸੀਗਾ। ਉਹੀ ਚੰਦ ਜਿਹੜੀ ਮੈਂ ਉਹਨਾਂ ਨੂੰ ਕੀ ਕਹਾਂ, ਮੇਰੇ ਵਾਸਤੇ ਮੈਨੂੰ ਕਿਉਂਕਿ ਕੋਈ ਸੰਗਤ ਆ ਗੁਰੂ ਦੀ, ਚਲੋ ਸਾਡਾ ਤਾਂ ਮਨ ਨਹੀਂ ਕਰਦਾ ਕਿਸੇ ਦੇ ਸ਼ਾਨ ਦੇ ਉੱਪਰ ਬੋਲਣ ਦੀ, ਪਰ ਫਿਰ ਵੀ ਉਹੀ ਕੋਈ ਸੋਚ ਵਾਲੇ ਲੋਕ, ਸੌਖੀ ਸਿੱਖੀ ਵਾਲੇ ਲੋਕ ਜਿਹੜੇ ਆ ਉਹ ਜਾ ਕੇ ਪੈਰਾਂ 'ਤੇ ਬਹਿ ਜਾਂਦੇ ਸੀ। ਹੁਣ ਸੁਭਾਵਿਕ ਹੈ ਜਦੋਂ ਕਿਸੇ ਦੀ ਦੁਕਾਨ ਬੰਦ ਹੋ ਗਈ ਨਾ, ਉਹ ਦੁਕਾਨ ਚਲਾਉਣ ਵਾਸਤੇ ਬੜੇ ਹੱਥ ਪੈਰ ਮਾਰਦਾ ਹੁੰਦਾ। ਸੋ ਤੁਸੀਂ ਬਸ ਉਹ ਲੋਕ ਹੋ, ਤੁਹਾਨੂੰ ਗੁਰੂ ਨਾਲ ਕੋਈ ਪ੍ਰੇਮ ਨਹੀਂ, ਤੁਸੀਂ ਗੁਰੂ ਨੂੰ ਵਰਤਣ ਵਾਲੇ ਹੋ ਬਸ। ਢੱਡਰੀਆਂ ਵਾਲਾ ਜਿਹੜਾ ਖੁਦ ਸਟੇਜਾਂ ਤੇ ਬਹਿ ਕੇ ਗੱਲਾਂ ਕਰਦਾ ਸੀ ਗੁਰੂ ਸਾਹਿਬ ਦੇ ਸਿਧਾਂਤਾਂ ਦੇ ਉਲਟ, ਹਨਾ, ਅੱਜ ਉਹ ਗੱਲਾਂ ਨੂੰ ਚੰਗੀਆਂ ਲੱਗਣ ਲੱਗ ਪਈਆਂ ਜਿਹੜੀਆਂ ਸੰਪਰਦਾਵਾਂ ਸੰਸਥਾਵਾਂ ਨੂੰ ਪੁਜਾਰੀ ਲੱਗਦੀਆਂ ਸੀਗੀਆਂ, ਠੱਗ ਚੋਰ ਲੱਗਦੀਆਂ ਸੀ, ਅੱਜ ਜਾ ਕੇ ਉਹਦੇ ਪੈਰਾਂ 'ਚ ਬਹਿ ਗਿਆ। ਸੋ ਕੀ ਸਟੈਂਡ ਢੱਡਰੀਆਂ ਦਾ ਇਹ ਸਾਨੂੰ ਸਾਰਿਆਂ ਨੂੰ ਪਤਾ, ਉਹ ਸਿਰਫ ਤੇਰੇ ਕਹਿਣ ਨਾਲ ਕੁਝ ਨਹੀਂ ਹੋਣਾ। ਰਹੀ ਗੱਲ ਸਾਡੀ, ਸਾਨੂੰ ਕੇਪੀਐਸ ਗਿੱਲ ਟੱਕਰੂ, ਸਾਨੂੰ ਜਿਹੜਾ ਟੱਕਰੂ ਕੋਈ ਗੱਲ ਨਹੀਂ, ਅਸੀਂ ਪੰਜ ਗੁਰੂ ਦੀ
2 ਮਿੰਟ ਹੋ ਗਏ, 2 ਮਿੰਟ ਹੋ ਗਏ।
ਹਾਂ ਕੋਈ ਗੱਲ ਕਰ ਗੱਲ।
ਸ਼ਾਬਾਸ਼, ਇੱਕ ਗੱਲੋਂ ਸ਼ਾਬਾਸ਼ ਬਣਦੀ ਆ ਪਰਮਜੀਤ ਸਿੰਘ ਤੁਹਾਡੀ, ਭਈ ਇਹ ਐਵੇਂ ਲੋਕ ਕਹਿੰਦੇ ਆ ਵੀ ਤੁਸੀਂ ਅਵੈਡ, ਤੁਹਾਨੂੰ ਸਾਰਾ ਕੁਝ ਸਮਝ ਆਉਂਦਾ, ਤੁਹਾਨੂੰ ਦੇਖ ਕਿੱਦਾਂ ਬੜਾ ਸੋਹਣਾ 2 ਮਿੰਟ ਬਾਅਦ ਚੁੱਪ ਕਰ ਜਾਣਾ ਤੂੰ, ਠੀਕ ਹੈ। ਇਹਦਾ ਮਤਲਬ ਬੀਬੇ ਪੁੱਤ ਬਣ ਸਕਦੇ ਤੁਸੀਂ ਜੇ ਕੋਈ ਬਣਾਉਣੇ ਵਾਲਾ ਹੋਵੇ, ਉੱਥੇ ਮੋਹਰੇ ਕਰ ਨਹੀਂ ਰਿਹਾ।
ਉਹ ਬੀਬੇ ਪੁੱਤ ਯਾਰ ਗੱਲ ਕਰ, ਤਾਂ ਟਾਈਮ ਪੂਰਾ ਹੋ ਗਿਆ।
ਆ ਤੇ ਹੁਣ ਬੋਲਣਾ ਥੋੜੀ ਐਦਾਂ ਲਾਹਣਤ ਨਾ ਪਵਾ, ਮੈਂ ਤੇਰੀ ਸਿਫਤ ਕਰਨ ਲੱਗਾ ਯਾਰ, ਉਹ ਤਾਂ ਕਰ ਲੈਣ ਦੇ
ਤੂੰ ਮੇਰੇ ਤੇ ਆਪਣਾ ਕਰ, ਤੂੰ ਗੱਲ ਕਰ।
ਮੈਨੂੰ 2 ਮਿੰਟ ਮੇਰੇ ਆ, 2 ਮਿੰਟ ਮੇਰੇ ਆ, ਏਦਾਂ ਨਾ ਕਰ। ਹਾਂ, ਇਹਦਾ ਮਤਲਬ ਪੰਜਾਬ ਦੇ ਲੋਕਾਂ ਨੂੰ ਵੀ ਅਸੀਂ ਇਦਾਂ ਦੱਸਣਾ ਚਾਹੁੰਦੇ ਆ ਕਿ ਭਾਈ ਏਦਾਂ ਨਾ ਕਰੋ, ਇਹਨਾਂ ਨੂੰ ਥੋੜਾ ਜਿਹਾ ਦਬਕਾ ਮਾਰਿਆ ਕਰੋ, ਮੂਹਰਿਓਂ ਇਦਾਂ ਦਿਖਾ ਲਿਆ ਕਰੋ, ਇਹਦਾ ਬੱਕਰੀ ਨੂੰ ਸੂਟੀ ਦਿਖਾ ਲਈ ਹੈ, ਮੁੜ ਜਾਂਦੇ ਆ। ਇਹਨਾਂ ਨੂੰ ਪਤਾ ਹੈਗਾ ਜਦੋਂ ਕੋਈ ਦਬਕਾ ਮਾਰਦਾ ਵੀ ਬੀਬੇ ਬਣ ਕੇ ਕਿੱਦਾਂ ਬਹਿਣਾ। ਟੀਚਰ ਜਦੋਂ ਕਹਿੰਦੇ ਨਾ ਕੰਨ ਫੜਾ ਕੇ ਉੱਥੇ ਬਿਠਾ ਦੇਣਾ ਜੇ ਬੋਲਿਆ, ਹੁਣ ਆਰਾਮ ਨਾਲ ਬਹਿ ਜਾਂਦੇ ਫਿਰ ਇਹ। ਐਵੇਂ ਨਾ ਡਰਿਆ ਕਰੋ ਇਹਨਾਂ ਤੋਂ, ਕੋਈ ਖਾਲਿਸਤਾਨ ਦੀ ਗੱਲ ਕੋਈ ਇਹਨਾਂ ਕੋਲ ਕੁਛ ਨਹੀਂ, ਇਹਨਾਂ ਨੂੰ ਕਿਸੇ ਗੁਰੂ ਸਾਹਿਬ ਨੇ ਇਹਨਾਂ ਨੂੰ ਨਹੀਂ ਕਿਹਾ। ਇਹ ਗੱਲ ਗਰੰਟੀ ਆ, ਛੇਵੇਂ ਪਾਤਸ਼ਾਹ ਨੇ ਜੇ ਹਥਿਆਰ ਚੱਕਣ ਨੂੰ ਕਿਹਾ ਹੋਊਗਾ ਤਾਂ ਜਿਹੜੇ ਪਰਮਜੀਤ ਅਕਾਲੀ ਵਰਗੇ ਗਸੈਲੇ ਬਿਨਾਂ ਵਜ੍ਹਾ ਹੀ ਇਦਾਂ ਪੈਣੇ ਵਾਲੇ, ਇਹਨਾਂ ਨੂੰ ਜ਼ਰੂਰ ਕਿਹਾ ਵੀ ਤੂੰ ਨਾ ਚੱਕੀ, ਇਹ ਤਾਂ ਤੇਰੇ ਡਾਂਗ ਫਿਰੂ। ਜੇ ਅੱਜ ਵੀ ਗੁਰੂ ਸਾਹਿਬ ਆ ਜਾਣ ਤੁਹਾਨੂੰ ਜ਼ਰੂਰ ਕੰਨ ਫੜਾ ਕੇ ਬਿਠਾ ਲੈਣ।
ਨਹੀਂ ਆਹ ਤੂੰ ਚਲੋ
ਚੁੱਪ ਕਰ ਜਾ। ਅੱਗੇ ਵੀ ਉਹਨਾਂ ਨੂੰ ਪਤਾ, ਦੇਖ ਲੈ ਭਿੰਡਰਾਂ ਵਾਲੇ ਨੇ ਕਿੰਨਾ 2 ਲੱਖ ਨੌਜਵਾਨ ਮਰਵਾ ਕੇ ਪੰਜਾਬ ਕਿੰਨਾ ਪਿੱਛੇ ਕਰ ਦਿੱਤਾ। ਗੁਰੂ ਸਾਹਿਬ ਛੇਵੇਂ ਪਾਤਸ਼ਾਹ ਜਿਹੜੇ ਤੁਹਾਨੂੰ ਹਥਿਆਰ ਚੱਕਣ ਨੂੰ ਕਹਿ ਗਏ, ਆਪ ਦਰਬਾਰ ਸਾਹਿਬ ਵੀ ਤੇ ਅੰਮ੍ਰਿਤਸਰ ਵੀ ਛੱਡ ਕੇ ਚਲ ਗਏ ਸੀ ਤੇ ਇੱਥੇ ਜੇ ਲੜਾਈ ਕੀਤੀ ਤਾਂ ਨੁਕਸਾਨ ਹੋਣਾ। ਜੇ ਇੰਨੀ ਸ਼ਰਮ ਇੰਨੀ ਅਕਲ ਹੁੰਦੀ ਤੇ ਤੁਸੀਂ ਵੀ ਕਹਿੰਦੇ ਵੀ ਭਿੰਡਰਾਂ ਵਾਲੇ ਨੇ ਗਲਤ ਫੈਸਲਾ ਕੀਤਾ, ਉੱਥੇ ਅੰਦਰ ਲੜਾਈ ਕਰਕੇ ਕੌਮ ਦਾ ਨੁਕਸਾਨ ਨਹੀਂ ਸੀ ਹੋਣਾ, ਅਕਾਲ ਤਖਤ ਨਹੀਂ ਸੀ ਢਹਿਣਾ। ਗਾਹਾਂ ਵੀ ਕਰਿਓ, ਚੰਗੀ ਗੱਲ ਆ। ਮੈਂ ਨਹੀਂ ਸੋਚਦਾ ਮੇਰੇ ਇੰਨੇ ਮਾੜੇ ਦਿਨ ਆਏ ਆ ਕਿ ਪਰਮਜੀਤ ਅਕਾਲੀ ਨਾਲ ਮੈਂ ਇਹ ਵਿਚਾਰ ਕਰੂੰਗਾ ਕਿ ਸ਼੍ਰੋਮਣੀ ਕਮੇਟੀ, ਅਕਾਲ ਤਖਤ ਗੁਰੂ ਸਾਹਿਬ ਨੇ ਬਣਾਇਆ ਕਿ ਨਹੀਂ ਬਣਾਇਆ, ਕਿੱਦਾਂ ਪੰਜ ਪਿਆਰੇ ਆ। ਉਹ ਹਰਨੇਕ ਨੇ ਜੋ ਕਰਨਾ ਪਤਾ ਆ ਉਹਨੂੰ, ਆਪਣੇ ਆਪਣੇ ਹੋਸ਼ ਵਿੱਚ ਰਹੋ। ਢੱਡਰੀਆਂ ਵਾਲਿਆਂ ਨੇ ਜੋ ਫੈਸਲਾ ਕਰ ਲਿਆ, ਜੇ ਅਕਾਲ ਤਖਤ ਨੂੰ ਮੰਨਦੇ ਆ, ਅਕਾਲ ਤਖਤ ਦੇ ਜਥੇਦਾਰ ਨੇ ਜੋ ਫੈਸਲਾ ਕਰ ਦਿੱਤਾ ਉਹਨੂੰ ਮੰਨੋ, ਬੀਬੇ ਪੁੱਤ ਬਣ ਕੇ ਬੈਠੋ। ਗਾਹਾਂ ਤੋਂ ਅਵਾ ਤਵਾ ਜਾ ਕੇ ਕਿਸੇ ਦੇ ਜਾ ਕੇ ਸਿੰਗ ਨਾ ਮਾਰਿਓ, ਬੜੇ ਸਤਿਕਾਰ ਨਾਲ ਤੁਸੀਂ ਰਹਿ ਸਕਦੇ ਆ। ਪੰਜਾਬ ਦਾ ਮਾਹੌਲ ਨਸ਼ਿਆਂ ਵਿੱਚ ਇੰਨਾ ਕੁਝ ਖਰਾਬ ਹੋਇਆ ਆ, ਉਹਨੂੰ ਠੀਕ ਹੋ ਲੈਣ ਦਿਓ, ਐਵੇਂ ਨਾ ਸਿੰਗ ਮਾਰੋ ਜਾ ਕੇ, ਠੀਕ ਆ। ਚੰਗਾ, ਧੰਨਵਾਦ ਤੇਰਾ, ਤੇ ਬਾਕੀ 2 ਮਿੰਟ ਆਪਣੇ ਲੈ ਲਾ ਤਾਂ ਬਾਕੀ ਗੱਲ ਫੇਰ ਆਪਾਂ ਕਰਾਂਗੇ।
ਚੱਲ ਟਾਈਮ ਹੋ ਗਿਆ ਤੇਰਾ, ਹੁਣ ਗੱਲ ਸੁਣ। ਭੱਜੀ ਨਾ, ਭੱਜੀ ਨਾ ਹੁਣ। ਨਹੀਂ ਭੱਜਿਆ ਨਾ ਕਰ, ਵੇਖ ਪਤਾ ਕੀ ਹੁੰਦਾ, ਇਹੋ ਪ੍ਰੋਬਲਮ ਆਉਂਦਾ ਤੇਰੀ, ਤੂੰ ਭੱਜ ਜਾਣਾ। ਹੁਣ ਜੇ ਤਾਂ ਗੱਲ ਕਰਦਾ ਕਰ, ਹੁਣ ਗੱਲ ਸੁਣ, ਤੂੰ ਗੱਲ ਕਰਦਾ, ਚੱਲ ਛੱਡ ਯਾਰ, ਤੂੰ ਪੰਜਾਬ ਦੇ ਮਸਲਿਆਂ ਦੀ ਗੱਲ ਕਰਦਾ, ਕਿੱਦਾਂ ਬੋਲਿਆ ਤੁਸੀਂ ਪੰਜਾਬ ਦੇ ਮਸਲਿਆਂ ਤੇ? ਸੰਤਾਂ ਦੀ ਗੱਲ ਕਰਦੇ ਹੋ, ਸੰਤ ਅਕਾਲ ਤਖਤ ਸਾਹਿਬ ਦੇ ਅੰਦਰ ਸੀ ਤਾਂ ਹਮਲਾ ਹੋਇਆ, ਤੇ ਬੜੀ ਜਿਹੜੇ ਬਾਕੀ 34 ਗੁਰੂ ਘਰਾਂ ਦੇ ਵਿੱਚ ਜਿੰਨੇ ਵੀ ਗੁਰੂ ਘਰਾਂ 'ਚ ਅਟੈਕ ਹੋਏ ਸੀ ਉਹ ਕਿਉਂ ਹੋਏ? ਬਹੁਤ ਸਵਾਲ ਨੇ ਕਿ ਜਿਹਦੇ ਸਵਾਲਾਂ ਦਾ ਕੋਈ ਜਵਾਬ ਹੈ ਨਹੀਂ। ਪਰ ਹਾਂ, ਤੂੰ ਪਸ਼ੂਆਂ ਵਾਂਗੂ ਸਿੰਗ ਮਾਰਨ ਲੱਗ ਪੈਣਾ, ਇਸ ਕਰਕੇ ਮੈਂ ਤੈਨੂੰ ਉਹ ਸਵਾਲ ਕਰਨਾ ਹੀ ਨਹੀਂ, ਕਿਉਂਕਿ ਤੈਨੂੰ ਪਤਾ ਸਾਰਾ ਕੁਝ ਹੈ, ਪਰ ਤੂੰ ਉਹ ਢੀਠ ਪਸ਼ੂ ਆ ਜਿਹੜਾ ਦੱਸਿਆ ਤੈਨੂੰ ਖੁਰਲੀ ਤੇ ਘਾਹ ਵੀ ਖਾਈ ਜਾਂਦਾ ਤੇ ਉਹ ਖੁਰਲੀ ਵੀ ਢਾਈ ਜਾਂਦਾ। ਉਹ ਵਿਚਾਰ ਜਿਹੜੀ ਗੱਲ ਕਰਦਾ ਤੂੰ ਪੰਜਾਬ ਦੇ ਮਸਲਿਆਂ ਦੀ ਵੀ ਤੂੰ ਬੋਲੋ ਨਾ, ਇਹ ਸਾਨੂੰ ਪਤਾ ਵੀ ਅਸੀਂ ਪੰਜਾਬ ਦੇ ਬੱਚਿਆਂ ਦੀ ਆਪਣੀ ਸਿੱਖੀ ਦੀ ਕੀ ਕਰ ਰਹੇ ਹਾਂ, ਕੀ ਨਹੀਂ ਕਰ ਰਹੇ। ਅਸੀਂ ਢੱਡੀਆਂ ਵਾਲੇ ਨੂੰ ਉੱਥੇ ਕੁੱਤੇ ਨਹੀਂ ਪਾਲ ਰਹੇ, ਅਸੀਂ ਢੱਡੀਆਂ ਵਾਲੇ ਨੂੰ ਉੱਥੇ ਪਖੰਡ ਨਹੀਂ ਕਰਦੇ, ਅਸੀਂ ਸੇਵਾ ਕਰਦੇ ਹਾਂ, ਸਾਨੂੰ ਪਤਾ। ਉਹ ਸਾਡੀ ਸੰਗਤ ਨੂੰ, ਸਾਡੇ ਪ੍ਰੇਮ ਕਰਨ ਵਾਲੇ ਭੈਣ ਭਰਾਵਾਂ ਨੂੰ ਪਤਾ ਕਿ ਗਰਾਊਂਡ ਤੇ ਅਸੀਂ ਕੀ ਕਰਦੇ ਹਾਂ। ਉਹ ਸਾਨੂੰ ਦੱਸਣ ਦੀ ਲੋੜ ਨਹੀਂ ਤੁਹਾਨੂੰ, ਨਾ ਤੁਹਾਨੂੰ ਸਾਨੂੰ ਸਫਾਈਆਂ ਦੇਣ ਦੀ ਲੋੜ ਹੈ ਤੁਸੀਂ ਕੀ ਕਰਦੇ ਆ, ਕੀ ਨਹੀਂ ਕਰਦੇ, ਕਿੱਦਾਂ ਕਰਦੇ ਆ। ਰਹੀ ਗੱਲ ਇਹਦੀ, ਜਿਹੜੀ ਗੱਲ ਪੰਜਾਬ ਦੇ ਮਸਲਿਆਂ ਦੀ, ਇੱਕ ਮੈਨੂੰ ਦੱਸ ਦੇ ਵੀ ਤੁਸੀਂ ਲੋਕ ਇਸ ਮਸਲੇ ਤੇ ਸਟੈਂਡ ਲੈ ਕੇ ਖੜੇ ਹੋ, ਪੰਜਾਬ ਦੇ ਮਸਲਿਆਂ ਤੇ ਬੋਲੇ ਹੋ, ਈਵਨ ਤੁਸੀਂ ਪੰਜਾਬ ਦੇ ਮਸਲਿਆਂ ਤੇ ਬੋਲਣ ਵਾਲੇ ਲੋਕਾਂ ਨੂੰ ਭੰਡਿਆ। ਤੇਰੀ ਗੱਲ ਮੈਂ ਕਰਾਂ ਕੱਲਾ ਨੇਕੀ ਤੇਰੀ, ਤੇਰੇ ਕੋਲ ਸਿਰਫ ਸੰਤਾਂ ਦੀ ਸ਼ਾਨ ਦੇ ਇਲਾਵਾ, ਸੰਤਾਂ ਦੀ ਸ਼ਾਨ ਦੇ ਖਿਲਾਫ ਬੋਲਿਆ, ਜਥੇਬੰਦੀਆਂ ਸੰਪਰਦਾਵਾਂ ਸੰਸਥਾਵਾਂ ਨੂੰ ਭੰਡ ਲਿਆ, ਉਸ ਤੋਂ ਇਲਾਵਾ ਇੱਕ ਮੁੱਦਾ ਨਹੀਂ ਹੈਗਾ। ਤੇਰੀ ਰੋਟੀ ਇਸ ਚੱਲਦੇ ਚੱਲਦੀ ਹੈ, ਕੋਈ ਦਿਨ ਨਹੀਂ ਲੰਘਦਾ ਜਦੋਂ ਤੂੰ ਸੰਤਾਂ ਦੀ ਸ਼ਖਸੀਅਤ ਦੇ ਬਾਰੇ ਜਾਂ ਸ਼ਹੀਦਾਂ ਦੀ ਸ਼ਖਸੀਅਤ ਬਾਰੇ ਨਹੀਂ ਬੋਲਦਾ। ਤੇਰੇ ਕੋਲ ਮੁੱਦਾ ਹੀ ਨਹੀਂ ਹੈ ਹੋਰ ਕੋਈ। ਤੇ ਤੈਨੂੰ ਪਤਾ ਜੇ ਤੂੰ ਇਸ ਤੋਂ ਇਲਾਵਾ ਕੁਝ ਬੋਲਿਆ ਤੇਰੇ ਸਿਰ ਜੁੱਤੀਆਂ ਮਾਰਨਗੇ ਅਗਲੇ, ਜਿਨ੍ਹਾਂ ਤੈਨੂੰ ਪਾਲਿਆ, ਜਿਹੜੇ ਤੇਰੀ ਬੁਰਕੀ ਪਾਉਂਦੇ ਆ। ਇਸ ਕਰਕੇ ਕੌਣ ਏਜੰਸੀਆਂ ਦਾ, ਕੌਣ ਸਰਕਾਰੀ ਹੈ, ਇਹ ਸੰਗਤ ਭਲੀ ਭਾਂਤ ਜਾਣਦੀ ਹੈ। ਇਹ ਸਾਨੂੰ ਦੱਸਣ ਦੀ ਲੋੜ ਨਹੀਂ। ਸਾਰਾ ਕੁਝ ਲੋਕ ਸੋਸ਼ਲ ਮੀਡੀਆ ਦੇ ਉੱਤੇ ਅੱਜ ਕੱਲ੍ਹ ਦੁਨੀਆ ਬਹੁਤ ਸਿਆਣੀ ਹੈ, ਸਾਰਾ ਕੁਝ ਦੇਖਦੀ ਹੈ, ਵਾਚਦੀ ਹੈ। ਰਹੀ ਗੱਲ ਸਾਡੇ ਗੁਰੂ ਸਾਹਿਬ ਦੇ ਹੁਕਮਾਂ ਦੀ, ਇਹ ਫਿਰ ਤੇਰਾ ਸਟੈਂਡ ਕਲੀਅਰ ਨਹੀਂ ਹੈਗਾ ਕੋਈ। ਇੱਕ ਬੰਨੇ ਤੂੰ ਕਹਿੰਦਾ ਸੀ ਗੁਰੂ ਸਾਹਿਬ ਦੇ ਹੁਕਮਾਂ 'ਤੇ ਖੜੇ ਆ, ਤੇ ਤੂੰ ਗੁਰੂ ਸਾਹਿਬ ਦੇ ਹੁਕਮਾਂ ਦੀ ਕੁੱਲ ਦੂਰੀ ਕਰੀ ਜਾਂਦਾ। ਤੂੰ ਸਪਸ਼ਟ ਨਹੀਂ ਹੈਗਾ ਕਿ ਛੇਵੇਂ ਪਾਤਸ਼ਾਹ ਦੇ ਵੱਲੋਂ ਤਖਤ ਨੂੰ ਵਸੋਇਆ ਗਿਆ ਤੇ ਤਖਤ ਸਾਹਿਬ ਦੀ ਮਰਿਆਦਾ ਸਿਧਾਂਤ ਲਾਗੂ ਕੀਤੇ ਗਏ। ਅਸੀਂ ਅੱਜ ਵੀ ਸਮਰਪਿਤ ਹਾਂ ਸ਼੍ਰੀ ਅਕਾਲ ਤਖਤ ਸਾਹਿਬ ਨੂੰ, ਹਮੇਸ਼ਾ ਰਵਾਂਗੇ, ਪਰ ਜ਼ਰੂਰੀ ਨਹੀਂ ਹੁੰਦਾ ਕਿ ਸ਼੍ਰੀ ਅਕਾਲ ਤਖਤ ਸਾਹਿਬ ਦੇ ਹੁਕਮਾਂ ਨੂੰ ਲਾਗੂ ਕਰਨਾ ਕਰਾਉਣਾ ਉਹ ਸਿੱਖ ਦਾ ਫਰਜ਼ ਹੈ, ਪਰ ਜਿਹੜੇ ਹੁਕਮ ਕੀਤੇ ਜਾ ਰਹੇ ਹੁਣ ਤਾਂ ਸਰਸੇ ਵਾਲੇ ਦੇ ਵੱਲੋਂ ਜਿਹੜੀ ਸਰਸੇ ਵਾਲੇ ਮੰਨ ਲਈ ਸੀ, ਫਿਰ ਉਹ ਵੀ ਮੰਨ ਲੈਂਦੇ। ਫੈਸਲੇ ਗਲਤ ਹੋ ਜਾਂਦੇ ਹੁੰਦੇ ਨੇ, ਫੈਸਲੇ ਗਲਤ ਹੁੰਦੇ ਹੁੰਦੇ ਨੇ, ਪਰ ਇਹ ਨਹੀਂ ਹੁੰਦਾ ਹੁੰਦਾ ਕਿ ਉਹ ਫੈਸਲੇ ਸਹੀ ਹੋਣ ਤੁਹਾਡੇ।
ਚਲੋ 2 ਮਿੰਟ, 2 ਮਿੰਟ ਹੋ ਗਏ, 2 ਮਿੰਟ ਹੋ ਗਏ, 2 ਮਿੰਟ ਹੋ ਗਏ ਜੀ, 2 ਮਿੰਟ ਹੋ ਗਏ, 2 ਮਿੰਟ ਹੋ ਗਏ। ਇਹਦੇ ਵਿੱਚੋਂ ਮੈਂ ਸਿਰਫ ਦੋ ਗੱਲਾਂ ਦੇ ਜਵਾਬ ਦੇਣੇ ਆ, ਤੁਹਾਡੇ ਲਈ ਵੀ ਤਾਂ ਸਰੋਤਿਆਂ ਲਈ ਵੀ ਆ। ਸਰੋਤਿਓ, ਇੱਕ ਗੱਲ ਦਾ ਖਿਆਲ ਕਰਿਓ, ਜਿਹੜਾ 37 ਗੁਰਦੁਆਰਿਆਂ ਤੇ ਅਟੈਕ ਹੋਣੇ ਵਾਲਾ ਮਾਮਲਾ ਆ, ਉਹ ਬਿਲਕੁਲ ਬੇਬੁਨਿਆਦ ਆ। ਹੋ ਸਕਦਾ ਉੱਥੇ ਛਾਣਬੀਣ ਹੋਈ ਹੋਵੇ, ਹੋ ਸਕਦਾ ਉੱਥੇ ਕੁਛ ਨਾ ਕੁਛ ਹੋਵੇ। ਜੇ ਇਦਾਂ ਸਰਕਾਰ ਨੇ ਅਟੈਕ ਕਰਨਾ ਹੁੰਦਾ ਤਾਂ ਸਭ ਤੋਂ ਪਹਿਲਾ ਅਟੈਕ ਚੌਂਕ ਮਹਿਤੇ ਹੋਣਾ ਸੀ, ਜਿਹੜੀ ਦਮਦਮੀ ਟਕਸਾਲ ਯੋਧਿਆਂ ਦੀ ਖਾਣ ਆ, ਜਿਹੜੀ ਦਮਦਮੀ ਟਕਸਾਲ ਤੋਂ ਭਿੰਡਰਾਂ ਵਾਲੇ ਪੈਦਾ ਹੁੰਦੇ ਆ। ਉੱਥੇ ਕੁਛ ਨਹੀਂ ਹੋਇਆ, ਉੱਥੇ ਗਿੱਲ ਸਤਿਕਾਰ ਨਾਲ ਜਾਂਦਾ ਰਿਹਾ, ਸਰੋਪੇ ਲੈਂਦਾ ਰਿਹਾ। ਇਹ ਗੱਲ ਝੂਠ ਸਾਡੇ ਤੇ ਫੈਲਾਈ ਜਾ ਰਹੀ ਆ। ਜੇ ਇਦਾਂ ਗੁਰਦੁਆਰਿਆਂ ਦਾ ਨੁਕਸਾਨ ਕਰਨਾ ਹੁੰਦਾ ਤਾਂ ਸਰਕਾਰ ਨੇ ਦਿੱਲੀ ਦੇ ਗੁਰਦੁਆਰਿਆਂ ਤੇ ਪਹਿਲਾਂ ਅਟੈਕ ਕਰਕੇ ਸਿੱਖੀ ਖਤਮ ਕਰ ਦੇਣੀ ਸੀ। ਹਜੂਰ ਸਾਹਿਬ, ਪਟਨਾ ਸਾਹਿਬ, ਪੰਜਾਬ ਤੋਂ ਬਾਹਰਲੇ ਗੁਰਦੁਆਰਿਆਂ 'ਚ ਉਹਨਾਂ ਤੇ ਅਟੈਕ ਕਰਨਾ ਸੌਖਾ ਸੀ। ਜਦੋਂ ਇੰਦਰਾ ਗਾਂਧੀ ਦੇ ਕਤਲ ਦੀ ਵੀ ਗੱਲ ਹੋਈ ਆ, ਉਦੋਂ ਵੀ ਇਦਾਂ ਨਹੀਂ ਗੁਰਦੁਆਰਿਆਂ ਨੂੰ ਅੱਗਾਂ ਨਹੀਂ ਇਸ ਤਰੀਕੇ ਨਾਲ ਲਾਈਆਂ ਗਈਆਂ। ਇਹ ਗੱਲ ਮੈਂ ਨਹੀਂ ਕਹਿੰਦਾ ਅਸੀਂ ਸਰਕਾਰ ਦੇ ਪੱਖੀ। ਦੂਜੀ ਗੱਲ, ਭਿੰਡਰਾਂ ਵਾਲੇ ਬਾਰੇ ਅਸੀਂ ਗੱਲ ਵਾਰ-ਵਾਰ ਤਾਂ ਕਰਦੇ ਆਂ, ਜਿਹੜੇ ਪਰਮਜੀਤ ਅਕਾਲੀ, ਇਹ ਰਾਜਪੁਰਾ, ਜਿਹੜੇ ਇਦਾਂ ਦੇ ਗੁੰਡੇ ਪੰਜਾਬ 'ਚ ਅਵਾਰਾ ਫਿਰ ਰਹੇ ਨਾ, ਜਣੇ ਖਣੇ ਨੂੰ ਡਾਂਗਾਂ ਚੱਕ ਕੇ, ਉਹਨਾਂ ਦੀ ਜੜ ਭਿੰਡਰਾਂ ਵਾਲਾ ਆ। ਭਿੰਡਰਾਂ ਵਾਲੇ ਦੀਆਂ ਸਟੇਟਮੈਂਟਾਂ ਨਾ ਹੋਈਆਂ, ਇਹਨਾਂ ਬੰਦਿਆਂ ਕੋਲ ਕੋਈ ਬੁਨਿਆਦ ਨਹੀਂ। ਇਹਨਾਂ ਬੰਦਿਆਂ ਦੇ ਕੋਲ ਆਮ ਬੰਦੇ ਮੂਹਰੇ ਵੀ ਗੱਲ ਕਰਨ ਦੀ ਔਕਾਤ ਨਹੀਂ ਇਹਨਾਂ ਦੀ। ਇਨੀ ਜਾ ਕੇ ਕਿਸੇ ਨੂੰ ਦਬਕਾ ਕੀ ਮਾਰਨਾ। ਜਿਹੜੇ ਇਦਾਂ ਡਾਂਗਾਂ ਚੱਕ ਕੇ ਉੱਥੋਂ ਸਰੂਪ ਲਿਆ, ਉਹਨੂੰ ਕੁੱਟ ਇਦਾਂ।
ਅਜਨਾਲਾ ਟਕਸਾਲ ਦੇ ਮੁਖੀ ਨੂੰ, ਧੁੰਮੇ ਨੂੰ ਕਿਹੜੇ ਸ਼ਬਦ ਵਰਤ ਰਿਹਾ, ਬਾਬਾ ਦੀਪ ਸਿੰਘ ਦੀ ਥਾਂ ਤੇ ਬੈਠੇ ਬੰਦੇ ਨੂੰ ਉਹ ਕਿੱਦਾਂ ਦੇ ਸ਼ਬਦ ਵਰਤ ਰਿਹਾ ਤੇ ਬੰਦਿਆਂ ਨਾਲ ਸੁਣਦਾ ਇਹ। ਇਹਨਾਂ ਨੂੰ ਆਪ ਸ਼ਰਮ ਨਹੀਂ ਆਉਂਦੀ ਇਦਾਂ ਦੀਆਂ ਗੱਲਾਂ ਕਰਦਿਆਂ ਨੂੰ?
ਤੇਰਾ ਟਾਈਮ ਹੋ ਗਿਆ, 2 ਮਿੰਟ ਹੋ ਗਏ ਤੇਰੇ, ਚੁੱਪ ਕਰ ਦਾ ਟਾਈਮ ਹੋ ਗਿਆ
ਇਹ ਸਿਰਫ ਚਲੋ ਮੇਰੇ ਇਹਨਾਂ ਗੱਲਾਂ ਦੇ ਬਹੁਤੇ ਮੈਂ ਦੂਜੇ ਜਵਾਬ ਨਹੀਂ ਦੇਣੇ। ਹੁਣ ਆਖਰੀ 2 ਮਿੰਟ ਆ ਤੇਰੇ, ਇਹ ਕਰਕੇ ਇਹ ਤੋਂ ਬਾਅਦ ਗੱਲ ਖਤਮ ਆ ਸਾਡੀ।
ਤੇਰਾ ਟਾਈਮ ਨਹੀਂ, ਟਾਈਮ ਹੋ ਗਿਆ। ਲੋਕੀ ਮੇਰੀ ਗੱਲ ਸੁਣ, ਟਾਈਮ ਹੋ ਗਿਆ ਤੇਰਾ, ਬੋਲਿਆ ਨਾ ਕਰ, ਫਿਰ ਉਹ ਪਸ਼ੂਆਂ ਵਾਲੀ ਗੱਲ ਕਰਦਾ। ਪਹਿਲੀ ਗੱਲ ਤੇ ਮੇਰੀ ਗੱਲ ਸੁਣ, ਤੂੰ ਭੱਜਣਾ ਤੂੰ ਆ, ਮੈਂ ਤੈਨੂੰ ਪਹਿਲੀ ਵਾਰੀ ਕਿਹਾ ਸੀ, ਅੱਜ ਵੀ ਤੈਨੂੰ ਕਹਿੰਦਾ ਵੀ ਫੋਨ ਕਰਕੇ ਤੂੰ ਭੱਜਣਾ, ਮੈਂ ਨਹੀਂ ਭੱਜਣਾ। ਮੇਰੇ ਨਾਲ ਭਾਵੇਂ 2 ਘੰਟੇ ਵਿਚਾਰ ਕਰ, ਤੈਨੂੰ ਹਰ ਗੱਲ ਦਾ ਜਵਾਬ ਦਲੀਲ ਨਾਲ ਦਊਂਗਾ। ਜਿਹੜੀ ਗੱਲ ਤੂੰ ਕੀਤੀ ਹੈ 35 34 ਗੁਰੂ ਘਰਾਂ ਦੇ ਹਮਲੇ ਦੀ ਤੇ ਮਹਿਤੇ ਤੇ ਹਮਲੇ ਦੀ ਗੱਲ, ਜੇ ਅਸੀਂ ਪ੍ਰੂਫ ਕਰ ਦਈਏ ਤੇ ਤੂੰ ਸੰਗਤ ਕੋਲੋਂ, ਪੰਥ ਕੋਲੋਂ ਮਾਫੀ ਮੰਗੇਗਾ ਕਿ ਹਾਂ ਅਟੈਕ ਹੋਏ ਸੀ? ਪਹਿਲੀ ਗੱਲ, ਜੇ ਅਸੀਂ ਸਾਬਤ ਕਰ ਦਈਏ ਵਿਦ ਪ੍ਰੂਫ ਕਿ ਇਹ ਵੀ ਇਹਨਾਂ ਗੁਰੂ ਘਰਾਂ ਵਿੱਚ ਵੀ ਉਹਨਾਂ ਸਮੇਂ ਤੇ ਅਟੈਕ ਹੋਏ ਨੇ ਤੇ ਕਿਵੇਂ ਨੁਕਸਾਨ ਹੋਇਆ, ਜਦੋਂ ਤੂੰ ਸਾਬਤ ਕਰ ਦਈਏ, ਫਿਰ ਤੂੰ ਕੀ ਕੰਨ ਫੜ ਕੇ ਸੰਗਤ ਕੋਲੋਂ ਮਾਫੀ ਮੰਗੇਗਾ ਆਪਣੀ ਕੀਤੀਆਂ ਗੱਲਾਂ ਦੀ? ਮਹਿਤੇ ਉਸ ਸਮੇਂ ਤੇ ਅਟੈਕ ਹੋਇਆ ਕਿ ਨਹੀਂ ਹੋਇਆ, ਇਹ ਅਸੀਂ ਸਾਬਤ ਕਰ ਦਿਆਂਗੇ, ਫਿਰ ਤੂੰ ਗਲਤੀ ਮੰਨੇਗਾ ਆਪਣੀ ਕਿ ਤੂੰ ਸਿਰਫ ਤੇ ਸਿਰਫ ਕਰਦਾ ਤਾਂ ਕੀ ਗੁੰਮਰਾਹ ਬਗੜਵਾ ਕਰਦਾ। ਉਹਨੇ ਤੂੰ ਕਹਿੰਦਾ ਸੀ ਕਿ ਅਸੀਂ ਅਕਾਲੀ ਏਜੰਸੀਆਂ ਦੇ ਭਾਸ਼ਾ ਤੂੰ ਬੋਲਦਾ ਉਹਨਾਂ ਦੀ, ਡਿਫੈਂਡ ਤੂੰ ਕਰ ਰਿਹਾ ਉਹਨਾਂ ਨੂੰ। ਜੋ ਜ਼ੁਲਮ ਹੋਇਆ, ਜੋ ਵਾਪਰਿਆ ਉਸ ਸਮੇਂ, ਕਿਹਨੂੰ ਨਹੀਂ ਪਤਾ, ਪਰ ਤੂੰ ਤਾਂ ਡਿਫੈਂਡ ਕਰਦਾ, ਕਿਉਂਕਿ ਤੂੰ ਡਿਫੈਂਡ ਤਾਂ ਕਰਦਾ ਕਾਕਾ ਕਿ ਤੇਰੀ ਜਿਹੜੀ ਬਿਰਤੀ ਆ ਨਾ, ਉਹ ਸਿਰਫ ਉਸ ਲੈਵਲ ਦੀ ਆ ਜਿਸ ਲੈਵਲ ਦੀ ਬਿਰਤੀ ਅਗਲੇ ਰੱਖਣੀ ਚਾਹੁੰਦੇ ਆ ਉਹ ਵਿਚਾਰ। ਇਹ ਤਾਂ ਚਲੋ ਮਹਾਰਾਜ ਹਾਜ਼ਰ ਨਾਜ਼ਰ ਜਾਣੀ ਜਾਣ ਨੇ ਕਿ ਕੌਣ ਪੰਥ ਦਾ ਵਾ ਤੇ ਕੌਣ ਪੰਥ ਦੇ ਉਲਟ ਭੁਗਤਦਾ, ਉਹ ਸਭ ਕੁਝ ਦੇਖਦੀ ਆ ਸੰਗਤ। ਗੱਲ ਫਿਰ ਉੱਥੇ ਆ ਗਈ ਕੀ ਇੱਕ ਵੀ ਮੁੱਦਾ ਅੱਜ ਤੱਕ ਤੂੰ ਚੱਕਿਆ ਜਦੋਂ ਤੂੰ ਬਗੜਵਾ ਸ਼ੁਰੂ ਕੀਤੀ ਆ ਆਪਣੇ ਰੇਡੀਓ ਤੇ ਬਹਿ ਕੇ? ਇੱਕ ਵੀ ਮੁੱਦਾ ਪੰਜਾਬ ਦਾ, ਪੰਥ ਦਾ ਕੋਈ ਚੁੱਕਿਆ ਹੋਵੇ ਤੂੰ? ਨਹੀਂ ਚੁੱਕਿਆ। ਕੀਤੀ ਤੇ ਸਿਰਫ ਬਕਵਾਸ ਕੀਤੀ, ਬਗੜਵਾ ਕੀਤੀ, ਹੋਰ ਤੇਰੇ ਕੋਲ ਕੁਝ ਨਹੀਂ ਹੈਗਾ। ਅੱਜ ਤੋਂ ਮੈਂ ਤੈਨੂੰ ਕਹਿਣਾ, ਚੱਲ ਛੱਡ ਤੋਂ, ਅੱਜ ਤੋਂ ਸ਼ੁਰੂ ਕਰ ਲਾ। ਲਿਆ ਮੁੱਦੇ ਪੰਜਾਬ ਦੇ ਮਸਲੇ ਕਿੰਨੇ, ਮੈਂ ਤੈਨੂੰ ਦੱਸ ਦਿੰਦਾ, ਜਦੋਂ ਨਹੀਂ ਪਤਾ ਤੇ ਜੇ ਤੂੰ ਅੰਨਾ ਤੇ ਬੋਲਾ ਤੇ ਕਾਣਾ ਵਾ ਨਾ, ਮੈਂ ਦੱਸਦਾ ਤੈਨੂੰ ਪੰਜਾਬ ਦੇ ਮਸਲੇ ਨੂੰ। ਗਰਾਊਂਡ ਦੇ ਵਿੱਚ ਚੱਲਦੇ ਸੀ, ਤੇਰੇ ਕੋਲ ਰੇਡੀਓ ਤੇ ਬਹਿ ਕੇ ਬਕਵਾਸ ਨਹੀਂ ਕਰਦੇ, ਇੱਥੇ ਬਹਿ ਕੇ ਉਹਨੂੰ ਪਸ਼ੂ ਕਰਿਆ, ਉਹਨੂੰ ਐਂ ਕਰਿਆ, ਉਹਨੂੰ ਮੁੰਡੇ ਕਰਿਆ। ਜੇ ਅੱਜ ਸਾਨੂੰ ਵੀਰਾ ਡਾਂਗ ਚੱਕਣੀ ਪਈ ਆ ਤੇ ਅਸੀਂ ਕਿਸੇ ਜ਼ੁਲਮ ਨਹੀਂ ਕਰਦੇ। ਕੋਈ ਇੱਕ ਲਿਆ ਸਾਹਮਣੇ, ਕੋਈ ਬੰਦਾ ਕਹਦੇ ਵੀ ਹਾਂ ਇਹਨੇ ਸਾਡੇ ਨਾਲ ਅਕਾਲੀ ਧੱਕਾ ਕੀਤਾ ਕਿਸੇ ਇੱਕ ਜਗ੍ਹਾ ਤੇ। ਮੈਂ ਆਪਣੀ ਗੱਲ ਕਰਾਂ ਪਹਿਲਾਂ ਤੇ ਜ਼ੁਲਮ ਦੇ ਖਿਲਾਫ ਤੇ ਜ਼ਾਲਮ ਦੇ ਖਿਲਾਫ ਖੜਦੇ ਆ, ਤੇ ਜਿਹੜੀ ਗੱਲ ਤੂੰ ਕਾਨੂੰਨ ਦੀ ਕਰਦੇ ਆ, ਜੇ ਅਸੀਂ ਇੰਨੇ ਕਾਨੂੰਨ ਤੋੜਦੇ ਹੁੰਦੇ ਤਾਂ ਕਾਨੂੰਨ ਸਾਜ਼ੀ ਕਰਕੇ ਅੰਦਰ ਮਾਰਦਾ।
2 ਮਿੰਟ, 2 ਮਿੰਟ ਹੋ ਗਿਆ ਜੀ, ਇਹ ਆਖਰੀ 2 ਮਿੰਟ ਸੀਗੇ।
ਮੇਰੀ ਗੱਲ ਨਹੀਂ ਹੋਏ ਅਜੇ, ਅਜੇ ਨਹੀਂ ਹੋਏ, ਅਜੇ ਨਹੀਂ ਹੋਏ, ਟਾਈਮ ਮੇਰੇ ਕੋਲ ਹੀ ਘੜੀ ਲੱਗਦੀ ਆ। ਹੁਣ ਗੱਲ ਅਸੀਂ ਜੋ ਕਰਦੇ ਆ ਨਾ, ਉਹ ਸਾਨੂੰ ਪਤਾ ਸੀ ਕਰਦੇ ਆ।
ਇਧਰ ਇਧਰ
ਗਰਾਊਂਡ ਤੇ ਆ ਕੇ ਵੇਖ ਦੇਖੀ ਪੰਜਾਬ ਦੀ ਨੌਜਵਾਨੀ ਦਾ ਘਾਣ ਹੋ ਰਿਹਾ, 12-12 ਸਾਲ ਦੇ ਬੱਚਿਆਂ ਦੇ ਹੱਥਾਂ ਸਰਿੰਜਾਂ ਨੇ। ਇਹ ਗੱਲਾਂ ਇੱਥੇ ਕਰਨੀਆਂ ਬੜੀਆਂ ਸੌਖੀਆਂ। ਜੇ ਅੱਜ ਜੇ ਸੰਤ ਗਿਆਨੀ ਜਰਨੈਲ ਸਿੰਘ ਖਾਲਸਾ ਭਿੰਡਰਾਂਵਾਲੇ ਬੋਲੇ ਸੀ ਨਾ, ਜ਼ੁਲਮ ਦੇ ਖਿਲਾਫ ਬੋਲੇ ਸੀ, ਹੋਰ ਇਹ ਧੱਕੇ ਦੇ ਖਿਲਾਫ ਬੋਲੇ ਸੀ।
2 ਮਿੰਟ, 2 ਮਿੰਟ ਹੋ ਗਏ ਭਾਈ, 2 ਮਿੰਟ ਹੋ ਗਏ।
ਪਰ ਤੇਰੇ ਕੋਲ ਕਿਉਂਕਿ ਹਾਂ ਤੂੰ 2 ਮਿੰਟ ਰੱਖ, ਪਰ ਭੱਜੀ ਨਾ, ਤੂੰ ਫੋਨ ਕਰਕੇ ਨਾ ਭੱਜਿਆ ਅੱਜ।
ਝੂਠ ਬੋਲਣਾ ਪਾਪ ਹੈ,
ਹਾਂ, ਭੱਜੀ ਨਾ ਅੱਜ। ਜੇ ਤੂੰ ਫੋਨ ਕਰਕੇ ਭੱਜ ਗਿਆ ਫਿਰ ਤੂੰ ਪਸ਼ੂ ਆ।
ਝੂਠ ਬੋਲਣਾ ਪਾਪ ਹੈ। ਜਦੋਂ ਦੇਖੀਏ ਦੇਖੀਏ ਹੁਣ ਪਰਮਜੀਤ ਦੇ 2 ਮਿੰਟ ਕਦੋਂ ਹੁੰਦੇ ਦੇਖੀਏ।
ਚੱਲ ਬੋਲ। ਨਹੀਂ, ਮੇਰੇ 2 ਮਿੰਟ ਹੋ ਗਏ, ਚੱਲ ਮੈਂ ਕਰ ਗੱਲ ਕਰ ਦੇ ਜਵਾਬ।
ਅੱਛਾ ਚੱਲ ਬਸ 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 ਕਰ ਕੇ ਬਸ ਕਰ।
ਭੱਜਣ ਲੱਗਾ ਹੁਣ ਤੂੰ?
ਮੈਂ ਲੱਗਾ ਭੱਜਣ। 1 2 3 ਚਲੋ ਜੀ, ਭੱਜ ਗਏ।
ਦੋਸਤੋ, ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰਕੇ ਚੈਨਲ ਨੂੰ ਲਾਈਕ, ਫੋਲੋ ਐਂਡ ਸਬਸਕ੍ਰਾਈਬ ਜ਼ਰੂਰ ਕਰਿਓ।
ਤੁਸੀਂ ਦੇਖ ਰਹੇ ਸੀ Insaf Time Tv Jalalabad. ਧੰਨਵਾਦ ਜੀ।